ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਲੈ ਕੇ ਮੈਂ ਰਣਜੀਤ ਸਿੰਘ ਚੌਹਾਨ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਜਿਵੇਂ ਤੁਸੀਂ ਜਾਣਦੇ ਹੋ ਕਿ ਦਿਨੋਂ ਦਿਨ ਗਰਮੀ ਦਾ ਪ੍ਰਕੋਪ ਆ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਸਾਲ ਦਰ ਸਾਲ ਇਹ ਜਿਹੜੀ ਤਪਸ਼ ਹੈ ਇਹ ਵੱਧਦੀ ਜਾ ਰਹੀ ਹੈ। ਸੋ ਇੱਕ ਕੁਝ ਇਹੋ ਜਿਹੇ ਵਿਸ਼ਾ ਲੈ ਕੇ ਅੱਜ ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਸਾਡੀ ਅੱਜ ਦੀ ਗੱਲਬਾਤ ਦਾ ਵਿਸ਼ਾ ਹੈ ਵੱਧ ਰਹੀ ਤਪਸ਼ ਦਾ ਮੌਨਸੂਨ ਅਤੇ ਖੇਤੀ ਦੇ ਉੱਤੇ ਪ੍ਰਭਾਵ। ਇਸ ਵਿਸ਼ੇ ਦੇ ਉੱਤੇ ਜਾਣਕਾਰੀ ਦੇਣ ਲਈ ਮੇਰੇ ਨਾਲ ਬੈਠੇ ਨੇ ਡਾਕਟਰ ਪਵਨੀਤ ਕੌਰ ਕਿੰਗਰਾ ਜੀ, ਜਿਹੜੇ ਮੁਖੀ ਨੇ ਜਲਵਾਯੂ ਪਰਿਵਰਤਨ ਅਤੇ ਖੇਤੀ ਮੌਸਮ ਵਿਭਾਗ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ। ਆਪਾਂ ਇਹਨਾਂ ਤੋਂ ਸਾਰੀ ਜਾਣਕਾਰੀ ਹਾਸਲ ਕਰਨੀ ਆ ਕਿ ਜਿਹੜਾ ਦਿਨੋਂ ਦਿਨ ਗਰਮੀ ਵੱਧਦੀ ਜਾ ਰਹੀ ਹੈ, ਕੀ ਕਾਰਨ ਨੇ ਇਹਦੇ, ਕਿਵੇਂ ਅਸੀਂ ਇਹਨੂੰ ਕੰਟਰੋਲ ਕਰ ਸਕਦੇ ਹਾਂ, ਇਹ ਸਾਰੀ ਗੱਲਬਾਤ ਆਪਾਂ ਇਹਨਾਂ ਦੇ ਨਾਲ ਕਰਨੀ ਆ। ਸੋ ਡਾਕਟਰ ਪਵਨੀਤ ਕੌਰ ਜੀ, ਤੁਹਾਡਾ ਸਵਾਗਤ ਹੈ ਸਾਡੇ ਪ੍ਰੋਗਰਾਮ ਦੇ ਵਿੱਚ। ਜੇ ਮੈਂ ਸਭ ਤੋਂ ਪਹਿਲਾਂ ਗੱਲ ਕਰਾਂ ਜੀ ਆਲਮੀ ਤਪਸ਼ ਦੀ, ਇਹ ਆਲਮੀ ਤਪਸ਼ ਕੀ ਹੈ, ਕਿਸ ਵਜ੍ਹਾ ਨਾਲ ਇਹ ਹੋ ਰਹੀ ਹੈ?
ਜੀ, ਜੀ, ਜਿਵੇਂ ਅਸੀਂ ਹੁਣ ਦੇਖ ਰਹੇ ਹਾਂ, ਪਿਛਲੇ ਕਈ ਦਹਾਕਿਆਂ ਤੋਂ ਇਹ ਲਗਾਤਾਰ ਚੱਲ ਰਿਹਾ ਕਿ ਜਿਹੜੀ ਧਰਤੀ ਦੀ ਸਤ੍ਹਾ ਦਾ ਤਾਪਮਾਨ ਲਗਾਤਾਰ ਵੱਧਦਾ ਜਾ ਰਿਹਾ। ਹਰ ਇੱਕ ਸਾਲ ਦੇ ਜਦੋਂ ਅਸੀਂ ਅੰਕੜੇ ਦੇਖਦੇ ਹਾਂ ਤੇ ਇਹੀ ਸੁਣਦੇ ਹਾਂ ਕਿ ਇਹ ਵਾਲਾ ਸਾਲ ਜਿਹੜਾ ਰਿਕਾਰਡ ਵੱਧ ਤੋਂ ਵੱਧ ਇਹਦੇ 'ਚ ਟੈਂਪਰੇਚਰ ਰਿਹਾ। ਸੋ ਇਹ ਜਿਹੜਾ ਟੈਂਪਰੇਚਰ, ਤਾਪਮਾਨ ਦਾ ਵਧਣਾ ਲਗਾਤਾਰ ਧਰਤੀ ਤੇ ਚੱਲ ਰਿਹਾ ਹੈ, ਇਹਨੂੰ ਅਸੀਂ ਆਲਮੀ ਤਪਸ਼ ਕਹਿੰਦੇ ਹਾਂ, ਗਲੋਬਲ ਵਾਰਮਿੰਗ ਵੀ ਕਹਿੰਦੇ ਹਾਂ। ਸੋ ਇਹ ਆਲਮੀ ਤਪਸ਼ ਹੈ ਕਿ ਜਿਹੜਾ ਧਰਤੀ ਦੀ ਸਤ੍ਹਾ ਦਾ ਤਾਪਮਾਨ ਹੈ ਜੋ ਲਗਾਤਾਰ ਇਹ ਵੱਧਦਾ ਜਾ ਰਿਹਾ। ਔਰ ਜੇ ਅਸੀਂ ਇਹਦੇ ਕਾਰਨਾਂ ਦੀ ਗੱਲ ਕਰੀਏ ਤਾਂ ਅਸੀਂ ਦੇਖਦੇ ਹਾਂ ਕਿ ਪਿਛਲੇ ਕੁਝ ਦਹਾਕਿਆਂ ਤੋਂ ਜਿਵੇਂ ਜਿਵੇਂ ਅਸੀਂ ਤਰੱਕੀ ਕਰ ਰਹੇ ਹਾਂ, ਜਿਹੜੀਆਂ ਮਨੁੱਖੀ ਗਤੀਵਿਧੀਆਂ ਜਿਵੇਂ ਜਿਵੇਂ ਵੱਧ ਰਹੀਆਂ ਨੇ, ਚਾਹੇ ਉਦਯੋਗੀਕਰਨ ਵੱਧ ਰਿਹਾ, ਚਾਹੇ ਆਵਾਜਾਈ ਦੇ ਸਾਧਨ ਵੱਧ ਰਹੇ ਨੇ, ਸ਼ਹਿਰਾਂ ਦਾ ਬੜਾ ਫੈਲਾਅ ਹੋ ਰਿਹਾ ਹੈਗਾ ਔਰ ਬਹੁਤ ਸਾਰੀਆਂ ਇਹੋ ਜਿਹੀਆਂ ਮਨੁੱਖੀ ਗਤੀਵਿਧੀਆਂ ਨੇ ਜਿਨ੍ਹਾਂ ਕਰਕੇ ਅਲੱਗ-ਅਲੱਗ ਤਰ੍ਹਾਂ ਦੀਆਂ ਗੈਸਾਂ ਐਟਮੋਸਫੀਅਰ ਦੇ ਵਿੱਚ ਛੱਡੀਆਂ ਜਾਂਦੀਆਂ ਨੇ, ਸਪੈਸ਼ਲੀ ਜਿਵੇਂ carbon dioxide, methane, chlorofluorocarbons, nitrous oxides, ਇਹ ਕੁਝ ਗੈਸਾਂ ਨੇ। ਇਹ ਜਦੋਂ ਇਹਨਾਂ ਗਤੀਵਿਧੀਆਂ ਕਰਕੇ ਅਸਮਾਨ ਦੇ ਵਿੱਚ ਛੱਡੀਆਂ ਜਾਂਦੀਆਂ ਨੇ, ਤਾਂ ਇਹ ਗ੍ਰੀਨ ਹਾਊਸ ਇਫੈਕਟ ਪੈਦਾ ਕਰਦੀਆਂ ਨੇ। ਉਹਦਾ ਮਤਲਬ ਆ ਕਿ ਜਿਹੜੀਆਂ ਕਿਰਨਾਂ ਸੂਰਜ ਤੋਂ ਆਉਂਦੀਆਂ ਨੇ, ਉਹਨਾਂ ਲਈ ਤਾਂ ਇਹ ਟਰਾਂਸਪੇਰੈਂਟ ਨੇ, ਉਹ ਕਿਰਨਾਂ ਧਰਤੀ ਤੇ ਪਹੁੰਚ ਜਾਂਦੀਆਂ ਨੇ, ਪਰ ਧਰਤੀ ਜਿਹੜੀਆਂ ਲੰਬੀ ਤਰੰਗ ਦੀਆਂ ਕਿਰਨਾਂ ਛੱਡਦੀ ਆ, ਉਹ ਇਹ ਸੋਖ ਲੈਂਦੀਆਂ ਨੇ। ਸੋ ਇਹ ਵਾਲੀਆਂ ਕਿਰਨਾਂ ਨੂੰ ਚਾਹੀਦਾ ਤਾਂ ਇਹ ਆ ਕਿ ਉਹ ਉੱਪਰ ਅਸਮਾਨ ਵਿੱਚ ਜਾਣ ਤੇ ਧਰਤੀ ਤੇ ਠੰਡਕ ਹੋਵੇ, ਪਰ ਇਹ ਗੈਸਾਂ ਉਹਨਾਂ ਨੂੰ ਸੋਖ ਲੈਂਦੀਆਂ ਨੇ। ਸੋ ਉਹਨਾਂ ਦੀ ਗਰਮੀ ਹੈ ਜਿਹੜੀ, ਉਹ ਧਰਤੀ ਦੇ ਨੇੜੇ ਹੀ ਰਹਿ ਜਾਂਦੀ ਆ, ਜਿਹਦੇ ਕਰਕੇ ਧਰਤੀ ਦੀ ਸਤ੍ਹਾ ਦਾ ਤਾਪਮਾਨ ਵੱਧ ਰਿਹਾ। ਸੋ ਇਹ ਜਿਹੜਾ ਇਫੈਕਟ ਆ, ਜਿਵੇਂ ਅਸੀਂ ਇਹਨੂੰ ਗ੍ਰੀਨ ਹਾਊਸ ਇਫੈਕਟ ਕਹਿੰਦੇ ਆ, ਸੋ ਇਹਦੇ ਕਰਕੇ ਜਿਹੜੀ ਆਲਮੀ ਤਪਸ਼ ਹੈ, ਜਿਹਨੂੰ ਅਸੀਂ ਗਲੋਬਲ ਵਾਰਮਿੰਗ ਕਹਿੰਦੇ ਆ, ਉਹ ਹੋ ਰਹੀ ਆ, ਕਿਉਂਕਿ ਤਰੱਕੀ ਦੇ ਨਾਂ ਤੇ ਅਸੀਂ ਜਿਵੇਂ ਐਮਿਸ਼ਨਸ ਵਧਾ ਦਿੱਤੀਆਂ ਨੇ ਮਨੁੱਖੀ ਗਤੀਵਿਧੀਆਂ ਕਰਕੇ, ਉਹਦੇ ਕਰਕੇ ਉਹੀ ਇੱਕ ਰੀਜ਼ਨ ਆ ਜਿਹਦੇ ਕਰਕੇ ਆਲਮੀ ਤਪਸ਼ ਹੋ ਰਹੀ ਹੈ।
ਡਾਕਟਰ ਸਾਹਿਬ, ਆਲਮੀ ਤਪਸ਼ ਦਾ ਜਲਵਾਯੂ ਤੇ ਕੀ ਪ੍ਰਭਾਵ ਹੈ?
ਜੀ, ਆਲਮੀ ਤਪਸ਼ ਦਾ ਜਲਵਾਯੂ ਤੇ ਬੜਾ ਸਿੱਧਾ ਸਿੱਧਾ ਅਸਰ ਪੈਂਦਾ। ਕਿਉਂਕਿ ਆਲਮੀ ਤਪਸ਼ ਹੈ ਕੀ ਕਿ ਤਾਪਮਾਨ ਵੱਧ ਰਿਹਾ। ਜੇ ਅਸੀਂ ਸਾਰੇ ਜਲਵਾਯੂ ਦੀ ਗੱਲ ਕਰੀਏ ਤਾਂ ਤਾਪਮਾਨ ਇੱਕ ਮੁੱਖ ਫੈਕਟਰ ਹੈਗਾ ਜਿਹੜਾ ਜਲਵਾਯੂ ਦੇ ਬਾਕੀ ਸਾਰੇ ਤੱਤਾਂ ਨੂੰ ਪ੍ਰਭਾਵਿਤ ਕਰਦਾ। ਕਿਉਂਕਿ ਤਾਪਮਾਨ ਜਦੋਂ ਚੇਂਜ ਹੁੰਦਾ ਤਾਂ ਹਵਾ ਦੇ ਦਬਾਅ ਦੇ ਪੈਟਰਨ ਚੇਂਜ ਹੁੰਦੇ ਨੇ, ਹਵਾ ਦੀ ਗਤੀ ਦੇ ਪੈਟਰਨ ਚੇਂਜ ਹੁੰਦੇ ਨੇ। ਸੋ ਉਹਦੇ ਨਾਲ ਬਾਕੀ ਸਾਰੇ ਜਿਹੜੇ ਅਸੀਂ ਕਹਿ ਸਕਦੇ ਹਾਂ ਮੌਸਮ ਦੇ ਤੱਤ ਨੇ, ਉਹਨਾਂ ਦੇ ਵਿੱਚ ਚੇਂਜਸ ਆਉਂਦੀਆਂ ਨੇ। ਸੋ ਜਿਹੜਾ ਆਲਮੀ ਤਪਸ਼ ਆ, ਇਹ ਇੱਕ ਵੱਡਾ ਰੀਜ਼ਨ, ਇਹੀ ਇੱਕ ਰੀਜ਼ਨ ਆ ਜਿਹਦੇ ਕਰਕੇ ਜਲਵਾਯੂ ਪਰਿਵਰਤਨ ਅੱਜ ਕੱਲ੍ਹ ਹੋ ਰਿਹਾ, ਕਿਉਂਕਿ ਜਿਵੇਂ ਅਸੀਂ ਦੇਖ ਰਹੇ ਹਾਂ, ਜਿਵੇਂ ਜਿਵੇਂ ਤਾਪਮਾਨ ਵੱਧ ਰਿਹਾ, ਜਿਹੜੇ ਗਲੇਸ਼ੀਅਰ ਪਿਘਲ ਰਹੇ ਨੇ, ਜਿਹੜਾ ਸਮੁੰਦਰ ਦੀ ਸਤ੍ਹਾ ਦਾ ਜਿਹੜਾ ਲੈਵਲ ਵੱਧ ਰਿਹਾ। ਜੇ ਅਸੀਂ ਪਿਛਲੇ ਸਾਲਾਂ ਦਾ ਡੇਟਾ ਦੇਖੀਏ, ਪਿਛਲੀ ਸਦੀ ਦੇ ਵਿੱਚ ਔਸਤਨ ਜਿਹੜੀ ਸਮੁੰਦਰ ਦੀ ਸਤ੍ਹਾ 8 ਇੰਚ ਉਹਦਾ ਲੈਵਲ ਉੱਪਰ ਵੱਧ ਗਿਆ ਤੇ ਹੁਣ ਵੀ ਇਹ ਲਗਭਗ 3.3 ਮਿਲੀਮੀਟਰ ਸਾਲਾਨਾ ਜਿਹੜਾ ਇਹਦੀ ਸਤ੍ਹਾ ਸਮੁੰਦਰ ਦੀ ਉੱਪਰ ਵੱਧ ਰਹੀ ਹੈ, ਜਿਹੜੀ ਕਿ ਬੜੀ ਖਤਰਨਾਕ ਆ, ਸਪੈਸ਼ਲੀ ਜਿਹੜੇ ਤਟਵਰਤੀ ਇਲਾਕੇ ਨੇ, ਉਹਨਾਂ ਲਈ ਬਹੁਤ ਖਤਰਨਾਕ ਆ। ਔਰ ਇਹਦੇ ਤੋਂ ਬਿਨਾਂ ਜੇ ਅਸੀਂ ਦੇਖੀਏ, ਇਹਦਾ ਬਾਰਿਸ਼ ਤੇ ਬੜਾ ਅਸਰ ਪੈਂਦਾ, ਜਿਹੜੀ ਆਲਮੀ ਤਪਸ਼ ਹੈ ਉਹਦਾ, ਕਿਉਂਕਿ ਇਹਦੇ ਨਾਲ ਬਾਰਿਸ਼ ਦੀ ਮਾਤਰਾ ਤੇ ਵੰਡ ਦੋਨੋਂ ਹੀ ਬੜੀਆਂ ਅਨਿਯਮਿਤ ਹੋ ਗਈਆਂ ਨੇ। ਜਿਵੇਂ ਪਹਿਲਾਂ ਅਸੀਂ ਦੇਖਦੇ ਸੀਗੇ ਕਿ ਜਿਵੇਂ ਮੌਨਸੂਨ ਵਿੱਚ ਹੀ ਤੁਸੀਂ ਲੈ ਲਓ ਬਈ ਥੋੜੀ ਥੋੜੀ ਬਾਰਿਸ਼ ਕਈ ਦਿਨ ਲਗਾਤਾਰ ਚੱਲਦੀ ਸੀ, ਅਸੀਂ ਕਹਿੰਦੇ ਸੀ ਝੜੀ ਲੱਗ ਰਹੀ ਆ, ਬਟ ਹੁਣ ਕੀ ਹੋ ਰਿਹਾ ਕਿ ਉਹ ਝੜੀ ਨਹੀਂ ਲੱਗਦੀ ਹੈਗੀ।
ਮੈਂ ਡਾਕਟਰ ਸਾਹਿਬ ਤੁਹਾਡੇ ਨਾਲ ਇਹੀ ਗੱਲਬਾਤ ਕਰਨੀ ਚਾਹੁੰਦਾ ਸੀ ਕਿ ਜਿਹੜਾ ਆਲਮੀ ਤਪਸ਼ ਹੈ, ਇਹਦਾ ਮੌਨਸੂਨ ਤੇ ਕੀ ਪ੍ਰਭਾਵ ਹੈ? ਤੁਸੀਂ ਦੱਸਿਆ ਕਿ ਮੌਨਸੂਨ ਤੇ ਬੜਾ ਮਾੜਾ ਅਸਰ ਇਹਦਾ ਪੈ ਰਿਹਾ ਆ।
ਬਿਲਕੁਲ ਜੀ।
ਕੀ ਕਹਿਣਾ ਚਾਹੋਗੇ ਇਹਦੇ ਸੰਬੰਧੀ ਤੁਸੀਂ ਕਿ ਮੌਨਸੂਨ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ ਆਲਮੀ ਤਪਸ਼?
ਜਿਹੜਾ ਮੌਨਸੂਨ ਸਰਕੂਲੇਸ਼ਨ ਆ ਜੀ, ਇਹ ਬੇਸਿਕਲੀ ਇੱਕ ਹਵਾ ਦਾ ਸਰਕੂਲੇਸ਼ਨ ਆ ਜਿਹੜਾ ਗਲੋਬਲ ਪੱਧਰ ਤੇ ਚੱਲਦਾ। ਇਹ ਇੱਕ ਵੱਡਾ ਗਲੋਬਲ ਲੈਵਲ ਦਾ ਹਵਾ ਦਾ ਸਰਕੂਲੇਸ਼ਨ ਆ। ਤੇ ਜਿਵੇਂ ਅਸੀਂ ਗੱਲ ਕੀਤੀ ਆ ਕਿ ਜਦੋਂ ਤਾਪਮਾਨ ਦੇ ਵਿੱਚ ਬਦਲਾਅ ਹੁੰਦਾ, ਜਦੋਂ ਤਾਪਮਾਨ ਵੱਧਦਾ, ਤਾਂ ਉਹਦੇ ਨਾਲ ਹਵਾ ਦੇ ਦਬਾਅ ਦੇ ਪੈਟਰਨ ਚੇਂਜ ਹੁੰਦੇ ਨੇ, ਉਹਦੇ ਨਾਲ ਹਵਾ ਦੀ ਗਤੀ ਦੇ ਪੈਟਰਨ ਚੇਂਜ ਹੁੰਦੇ ਨੇ। ਸੋ ਜਿਵੇਂ ਜਿਵੇਂ ਤਾਪਮਾਨ ਵਿੱਚ ਵਾਧਾ ਹੋ ਰਿਹਾ, ਤਾਂ ਇਹ ਜਿਹੜੇ ਹਵਾ ਦੇ ਪੈਟਰਨ ਤੇ ਹਵਾ ਦੇ ਦਬਾਅ ਦੇ ਪੈਟਰਨ ਚੇਂਜ ਹੋ ਰਹੇ ਨੇ, ਉਹਦੇ ਕਰਕੇ ਮੌਨਸੂਨ ਤੇ ਇੱਕ ਬੜਾ ਇਹਦਾ ਵੱਡਾ ਪ੍ਰਭਾਵ ਪੈ ਰਿਹਾ, ਜਿਹਦੇ ਨਾਲ ਜਿਹੜੀ ਮੌਨਸੂਨ ਵਰਖਾ, ਉਹਦੀ ਮਾਤਰਾ ਤੇ ਵੰਡ ਦੋਨੋਂ ਹੀ ਬੜੀਆਂ ਅਨਿਯਮਿਤ ਹੋ ਰਹੀਆਂ ਨੇ। ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਕਿ ਪਹਿਲਾਂ ਹੁੰਦਾ ਸੀ ਕਿ ਝੜੀ ਲੱਗਦੀ ਸੀ ਬਹੁਤ ਸਾਲ ਪਹਿਲਾਂ, ਕਈ ਦਿਨ ਥੋੜੀ ਥੋੜੀ ਬਾਰਿਸ਼ ਪੈਂਦੀ ਸੀਗੀ ਔਰ ਉਹ ਜਿਹੜੀ ਬਾਰਿਸ਼ ਸੀ ਉਹ ਵਾਟਰ ਦੀ ਰੀਚਾਰਜਿੰਗ ਲਈ ਬਹੁਤ ਅੱਛੀ ਸੀਗੀ। ਜਿਹੜਾ ਧਰਤੀ ਹੇਠਲਾ ਪਾਣੀ ਹੈ, ਉਹਦੀ ਰੀਚਾਰਜਿੰਗ ਹੁੰਦੀ ਸੀ ਉਹਦੇ ਨਾਲ। ਔਰ ਹੁਣ ਕੀ ਹੁੰਦਾ ਕਿ ਇੱਕ ਵਾਰੀ ਘੰਟਾ 2 ਘੰਟੇ ਵਿੱਚ ਬਹੁਤ ਬਾਰਿਸ਼ ਹੋਈ ਔਰ ਉਹਦੇ ਤੋਂ ਬਾਅਦ ਮਹੀਨਾ ਕੋਈ ਬਾਰਿਸ਼ ਨਹੀਂ ਹੋਈ। ਉਹ ਹੁੰਦਾ ਕੀ ਆ, ਉਹ ਘੰਟੇ 2 ਘੰਟੇ ਵਿੱਚ ਹੜ੍ਹ ਵਰਗੀ ਸਥਿਤੀ ਬਣ ਜਾਂਦੀ ਹੈ, ਸਪੈਸ਼ਲੀ ਸ਼ਹਿਰਾਂ ਦੇ ਵਿੱਚ, ਕਿਉਂਕਿ ਸਾਰਾ ਕੰਕਰੀਟ ਆ, ਹੁਣ ਵੈਜੀਟੇਸ਼ਨ ਘਟ ਰਹੀ ਆ। ਸੋ ਉਹ ਘੰਟੇ 2 ਘੰਟੇ ਵਿੱਚ ਇੱਕ ਵਾਰੀ ਹੜ੍ਹ ਵਰਗੀ ਸਥਿਤੀ ਬਣ ਜਾਂਦੀ ਹੈ ਔਰ ਉਹਦੇ ਤੋਂ ਬਾਅਦ ਜਦੋਂ ਲਗਾਤਾਰ ਇੱਕ ਲੰਬਾ ਡਰਾਈ ਸਪੈਲ ਚਲੇ ਜਾਂਦਾ, ਉਹਦੇ ਵਿੱਚ ਕੀ ਹੁੰਦਾ ਕਿ ਫਿਰ ਸਾਨੂੰ ਫਸਲਾਂ ਨੂੰ ਫਿਰ ਵਾਰੀ-ਵਾਰੀ ਪਾਣੀ ਲਾਉਣਾ ਪੈਂਦਾ। ਤੇ ਹੋ ਕੀ ਰਿਹਾ, ਇੱਕ ਤਾਂ ਰੀਚਾਰਜਿੰਗ ਘਟ ਰਹੀ ਆ ਕਿਉਂਕਿ ਜਿਹੜੀ ਝੜੀ ਨਹੀਂ ਲੱਗ ਰਹੀ। ਸੈਕੰਡ ਇਹ ਆ ਕਿ ਜਦੋਂ ਡਰਾਈ ਸਪੈਲ ਲੰਬਾ ਹੋ ਜਾਂਦਾ, ਉਹਦੇ 'ਚ ਸਾਨੂੰ ਵਾਰੀ-ਵਾਰੀ ਫਸਲਾਂ ਨੂੰ ਫਿਰ ਪਾਣੀ ਲਾਉਣਾ ਪੈਂਦਾ। ਜਿਹੜੇ ਧਰਤੀ ਹੇਠਲੇ ਸਰੋਤ ਆ, ਉਹਨਾਂ ਤੇ ਵੀ ਉਹਦਾ ਬੜਾ ਅਸਰ ਹੋ ਰਿਹਾ। ਔਰ ਸੈਕੰਡਲੀ ਇਹ ਹੈਗਾ ਕਿ ਦੋ ਇੱਕ ਮੇਨ ਪ੍ਰਕਿਰਿਆਵਾਂ ਨੇ ਜਿਨ੍ਹਾਂ ਦੀ ਅੱਜਕੱਲ੍ਹ ਬਹੁਤ ਗੱਲ ਹੁੰਦੀ ਆ, ਜਿਹੜੀਆਂ ਮੌਨਸੂਨ ਨੂੰ ਇਹ ਗਲੋਬਲ ਵਾਰਮਿੰਗ ਔਰ ਕਲਾਈਮੇਟ ਚੇਂਜ ਕਰਕੇ ਬੜਾ ਅਫੈਕਟ ਕਰ ਰਹੀਆਂ ਨੇ। ਉਹ ਇੱਕ ਹੈ ਜੀ ਐਲ ਨੀਨੋ, ਇੱਕ ਲਾ ਨੀਨਾ। ਇਹਦੇ ਵਿੱਚ ਬੇਸਿਕਲੀ ਹੁੰਦਾ ਕੀ ਆ ਕਿ ਪੂਰਬੀ ਪ੍ਰਸ਼ਾਂਤ ਮਹਾਸਾਗਰ ਦੇ ਵਿੱਚ ਟੈਂਪਰੇਚਰ ਵੱਧ ਜਾਂਦਾ ਜਦੋਂ ਐਲ ਨੀਨੋ ਪ੍ਰਕਿਰਿਆ ਹੁੰਦੀ ਆ। ਸੋ ਉਹਦੇ ਨਾਲ ਸਾਡਾ ਜਿਹੜਾ ਮੌਨਸੂਨ ਸਰਕੂਲੇਸ਼ਨ ਆ, ਉਹ ਜੁੜਿਆ ਹੋਇਆ। ਸੋ ਜਦੋਂ ਵੀ ਜਿਹੜੀਆਂ ਉਹ ਐਲ ਨੀਨੋ ਕੰਡੀਸ਼ਨਸ ਹੁੰਦੀਆਂ ਨੇ ਕਿ ਜਿਹੜਾ ਪੂਰਬੀ ਪ੍ਰਸ਼ਾਂਤ ਮਹਾਸਾਗਰ ਦਾ ਸਰਫੇਸ ਦਾ ਜਿਹੜਾ ਤਾਪਮਾਨ ਆ ਉਹ ਵੱਧਦਾ, ਤੇ ਉਦੋਂ ਮੌਨਸੂਨ ਸਰਕੂਲੇਸ਼ਨ ਵੀਕ ਹੋ ਜਾਂਦਾ। ਸੋ ਯੂਜੂਅਲੀ ਅਸੀਂ ਇਹ ਦੇਖਿਆ ਕਿ ਜਦੋਂ ਵੀ ਜਿਹੜੀਆਂ ਐਲ ਨੀਨੋ ਕੰਡੀਸ਼ਨਸ ਹੁੰਦੀਆਂ ਨੇ, ਤਾਂ ਸਾਡੇ ਮੌਨਸੂਨ ਦੀ ਵਰਖਾ ਬੜੀ ਘੱਟ ਹੁੰਦੀ ਆ ਔਰ ਸੋਕੇ ਵਰਗੇ ਹਾਲਾਤ ਜਿਹੜੇ ਬਣ ਜਾਂਦੇ ਨੇ।
ਜੀ ਜੀ ਜੀ
ਔਰ ਇੱਕ ਇਹਦੀ ਉਲਟ ਪ੍ਰਕਿਰਿਆ ਹੈ, ਉਹ ਹੈ ਲਾ ਨੀਨਾ। ਉਹਦੇ ਵਿੱਚ ਹੈ ਕਿ ਜਿਹੜਾ ਪ੍ਰਸ਼ਾਂਤ ਮਹਾਸਾਗਰ ਦੇ ਵਿੱਚ ਸਰਫੇਸ ਦਾ ਜਿਹੜਾ ਤਾਪਮਾਨ ਆ, ਉਹ ਥੋੜਾ ਘਟ ਜਾਂਦਾ। ਉਹ ਲਾ ਨੀਨਾ ਤੋਂ ਜਿਹੜਾ ਉਲਟ, ਐਲ ਨੀਨੋ ਤੇ ਲਾ ਨੀਨਾ ਦੋਨੋਂ ਉਲਟ ਪ੍ਰਕਿਰਿਆਵਾਂ ਨੇ। ਸੋ ਜਦੋਂ ਉੱਥੇ ਟੈਂਪਰੇਚਰ ਘਟ ਜਾਂਦਾ, ਲਾ ਨੀਨਾ ਦੇ ਵਿੱਚ ਕੂਲਿੰਗ ਹੋ ਜਾਂਦੀ ਆ ਉੱਥੇ, ਸੋ ਉਦੋਂ ਸਾਡੀ ਜਿਹੜੀ ਮੌਨਸੂਨ ਆ ਉਹ ਸਟਰੈਂਥਨ ਹੋ ਜਾਂਦੀ ਆ, ਵਧੀਆ ਮੌਨਸੂਨ ਹੁੰਦੀ ਆ। ਸੋ ਅਸੀਂ ਇਹ ਦੇਖਿਆ ਕਿ ਜਿਹੜੇ ਸਾਲਾਂ ਦੇ ਵਿੱਚ ਐਲ ਨੀਨੋ ਹੁੰਦੀ ਆ, ਉਦੋਂ ਸਾਡੇ ਮੌਨਸੂਨ ਵਰਖਾ ਘੱਟ ਹੁੰਦੀ ਆ, ਸੋਕੇ ਵਰਗੇ ਹਾਲਾਤ ਬਣ ਜਾਂਦੇ ਨੇ। ਜਦੋਂ ਲਾ ਨੀਨਾ ਹੁੰਦੀ ਆ ਜਿਹੜੇ ਸਾਲ ਦੇ ਵਿੱਚ, ਉਦੋਂ ਸਾਡੇ ਮੌਨਸੂਨ ਵਰਖਾ ਬਹੁਤ ਵਧੀਆ ਹੁੰਦੀ ਆ, ਕਈ ਵਾਰੀ ਹੜ੍ਹਾਂ ਵਾਲੀ ਸਥਿਤੀ ਵੀ ਹੋ ਜਾਂਦੀ ਆ। ਔਰ ਇਹਦੇ ਤੋਂ ਬਿਨਾਂ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਕਿ ਮੌਨਸੂਨ ਦੀ ਮਾਤਰਾ ਔਰ ਵੰਡ, ਦੋਨੋਂ ਇਫੈਕਟ ਹੋ ਰਹੀਆਂ ਨੇ। ਅਸੀਂ ਈਵਨ ਇੱਕ ਹੀ ਸੀਜ਼ਨ ਵਿੱਚ ਵੀ ਦੇਖਦੇ ਹਾਂ ਵੀ ਇੱਕ ਹਿੱਸੇ ਦੇ ਵਿੱਚ ਸੋਕਾ ਪੈ ਗਿਆ, ਦੂਸਰੇ ਹਿੱਸੇ ਦੇ ਵਿੱਚ ਹੜ੍ਹ ਆ ਰਹੇ ਨੇ ਸਾਡੇ ਦੇਸ਼ ਦੇ ਵਿੱਚ। ਇਸ ਤਰ੍ਹਾਂ ਦੀਆਂ ਕੰਡੀਸ਼ਨਸ ਵੀ ਬਣਦੀਆਂ ਨੇ। ਸੋ ਇਹ ਸਾਰਾ ਜਿਹੜਾ ਅਸਰ ਹੈਗਾ, ਇਹ ਜਿਹੜਾ ਆਲਮੀ ਤਪਸ਼ ਔਰ ਜਲਵਾਯੂ ਪਰਿਵਰਤਨ ਹੀ ਹੈ, ਜਿਹਦੇ ਕਰਕੇ ਇਸ ਤਰ੍ਹਾਂ ਦੀਆਂ ਇਹ ਜਿਹੜੀਆਂ ਚੇਂਜਸ ਨੇ ਉਹ ਆ ਰਹੀਆਂ ਨੇ।
ਡਾਕਟਰ ਸਾਹਿਬ, ਕਾਫੀ ਲੰਬੇ ਸਮੇਂ ਤੋਂ ਕਿਸਾਨ ਵੀਰ ਉਡੀਕ ਰਹੇ ਆ, ਝੋਨਾ ਲਾਉਣ ਵਾਲੇ ਉਡੀਕ ਰਹੇ ਆ ਕਿ ਮੌਨਸੂਨ ਆਊ, ਮੀਂਹ ਆਊਗਾ ਤਾਂ ਅਸੀਂ ਵਧੀਆ ਢੰਗ ਨਾਲ ਝੋਨਾ ਲਾ ਲਾਂਗੇ, ਤੇ ਬੜੇ ਕਿਸਾਨ ਵੀਰ ਉਡੀਕ ਰਹੇ ਨੇ ਕਿਉਂਕਿ ਕਈਆਂ ਕੋਲ ਪਾਣੀ ਵੀ ਨਹੀਂ ਹੈਗਾ। ਕੁਝ ਇਹੋ ਜਿਹੀਆਂ ਫਸਲਾਂ ਵੀ ਨੇ ਜਿਹੜੇ ਸਾਡੇ ਕੋਲ ਖੇਤ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ ਪਾਣੀ ਦੀ ਸਮੱਸਿਆ ਬੜੀ ਹੈ, ਉਹ ਮੌਨਸੂਨ ਤੇ ਹੀ ਡਿਪੈਂਡ ਕਰਦੇ ਆ ਉਹ। ਸੋ ਇਸ ਵਾਰ ਕੀ ਪੋਜੀਸ਼ਨ ਹੈ ਵਰਖਾ ਦੀ, ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਪਊਗੀ ਜਾਂ ਘੱਟ ਪਊਗੀ ਜਾਂ ਵੱਧ ਪਊਗੀ, ਇਹਦੇ ਬਾਰੇ ਸਾਨੂੰ ਜ਼ਰੂਰ ਦੱਸੋ।
ਜੀ, ਇਸ ਵਾਰੀ ਵੀ ਜਿਹੜੇ ਇਸ ਸਾਲ ਦੇ ਸ਼ੁਰੂ ਦੇ ਵਿੱਚ ਇਹੀ ਖਦਸ਼ਾ ਲੱਗ ਰਿਹਾ ਸੀਗਾ ਕਿ ਇਹ ਵੀ ਐਲ ਨੀਨੋ ਸਾਲ ਹੈਗਾ, ਕਿ ਇਸ ਵਾਰੀ ਵੀ ਜਿਹੜਾ ਐਲ ਨੀਨੋ ਦਾ ਇਫੈਕਟ ਮੌਨਸੂਨ ਤੇ ਹੋ ਸਕਦਾ, ਬਟ ਵਿਦ ਟਾਈਮ ਉਹ ਐਲ ਨੀਨੋ ਜਿਹੜਾ ਵੀਕ ਹੋ ਗਿਆ, ਨੀਅਰ ਨਿਊਟਰਲ ਕੰਡੀਸ਼ਨਸ ਬਣ ਗਈਆਂ। ਸੋ ਹੁਣ ਜਿਹੜਾ ਮੌਨਸੂਨ ਸਰਕੂਲੇਸ਼ਨ ਆ, ਨੀਅਰ ਨਾਰਮਲ ਸਾਡੇ ਦੇਸ਼ ਦੇ ਵਿੱਚ ਚੱਲ ਰਿਹਾ। ਜਿਵੇਂ ਅਸੀਂ ਦੇਖਿਆ, ਜਿਵੇਂ ਕੇਰਲਾ ਜਿਹੜੇ ਮੌਨਸੂਨ ਦੀ ਆਮਦ ਦੀ ਡੇਟ 1 ਜੂਨ ਹੈਗੀ ਆ, ਉੱਥੇ 2 ਦਿਨ ਪਹਿਲਾਂ ਇਸ ਵਾਰੀ 30 ਮਈ ਨੂੰ ਜਿਹੜਾ ਮੌਨਸੂਨ ਦੀ ਆਮਦ ਹੋ ਗਈ ਔਰ ਫਿਰ ਇਹਦੀ ਐਡਵਾਂਸਮੈਂਟ ਵਿੱਚ ਥੋੜੀ ਜਿਹੀ ਸਲੋ ਵੀ ਹੋ ਗਈ ਸੀ, ਬਟ ਹੁਣ ਫਿਰ ਇਹ ਠੀਕ ਪੇਸ ਤੇ ਜਾ ਰਹੀ ਹੈਗੀ ਆ। ਜਿਵੇਂ ਪੰਜਾਬ ਦੇ ਵਿੱਚ ਮੌਨਸੂਨ ਦੀ ਆਮਦ ਦੀ ਜਿਹੜੀ ਨਾਰਮਲ ਡੇਟ ਹੈਗੀ ਆ, 1 ਜੁਲਾਈ ਆ। ਸੋ ਇਸ ਵਾਰੀ ਬੜੀਆਂ ਨਾਰਮਲ ਕੰਡੀਸ਼ਨਸ ਚੱਲ ਰਹੀਆਂ ਨੇ ਔਰ ਜਿਹੜੀਆਂ ਸਾਈਨੋਪਟਿਕ ਸਿਚੁਏਸ਼ਨ ਆ, ਜਿਹੜੇ ਅਲੱਗ-ਅਲੱਗ ਐਟਮੋਸਫੈਰਿਕ ਪੈਰਾਮੀਟਰ ਨੇ ਇਹਨੂੰ ਇਫੈਕਟ ਕਰਦੇ ਆ, ਉਹ ਵੀ ਹੁਣ ਫੇਵਰੇਬਲ ਬਣੀਆਂ ਹੋਈਆਂ ਨੇ। ਸੋ ਅਸੀਂ ਇਹੀ ਇਸ ਵਾਰੀ ਆਸ ਕਰ ਰਹੇ ਹਾਂ ਕਿ ਇਸ ਵਾਰੀ ਮੌਨਸੂਨ ਦਾ ਸਟੇਟਸ ਸਾਡੇ ਦੇਸ਼ ਦੇ ਵਿੱਚ ਅੱਛਾ ਰਹੂਗਾ। ਔਰ ਜੇ ਅਸੀਂ ਇੰਡੀਆ ਮੈਟਰੋਲੋਜੀਕਲ ਡਿਪਾਰਟਮੈਂਟ ਦੀ ਫੋਰਕਾਸਟ ਵੀ ਦੇਖੀਏ, ਉਹਨਾਂ ਦੇ ਹਿਸਾਬ ਨਾਲ ਵੀ ਜਿਹੜਾ ਇਸ ਵਾਰੀ ਸਾਡੇ ਦੇਸ਼ ਦੇ ਵਿੱਚ ਮੌਨਸੂਨ ਆ, ਜਿਹੜਾ ਸਧਾਰਨ ਦਾ 106% ਇਸ ਵਾਰੀ ਹੋਣ ਦੇ ਆਸਾਰ ਨੇ। ਸੋ ਅਸੀਂ ਚੰਗੀ ਜਿਹੜੀ ਇਸ ਵਾਰੀ ਬਾਰਿਸ਼ ਮੌਨਸੂਨ ਦੀ ਐਕਸਪੈਕਟ ਕਰ ਰਹੇ ਹਾਂ।
ਅੱਛਾ ਡਾਕਟਰ ਸਾਹਿਬ, ਗੱਲ ਇਹ ਹੈ ਵੀ ਆਲਮੀ ਤਪਸ਼ ਵੱਧ ਰਹੀ ਹੈ ਇਹਦਾ ਜਲਵਾਯੂ ਪਰਿਵਰਤਨ ਵੀ ਇਹਦੇ ਨਾਲ ਹੀ ਹੁੰਦਾ ਆ।
ਜੀ, ਬਿਲਕੁਲ।
ਸੋ ਇਹਦਾ ਪੰਜਾਬ ਦੀ ਖੇਤੀ ਦੇ ਉੱਤੇ ਕੀ ਅਸਰ ਪਊਗਾ, ਮਾੜਾ ਜਾਂ ਚੰਗਾ, ਥੋੜਾ ਜਿਹਾ ਇਹਦੇ ਸੰਬੰਧੀ ਵੀ ਸਾਡੇ ਕਿਸਾਨ ਵੀਰਾਂ ਨੂੰ ਆਪਾਂ ਜ਼ਰੂਰ ਦੱਸੀਏ।
ਬਿਲਕੁਲ ਜੀ, ਕਿਉਂਕਿ ਜਿਵੇਂ ਜਿਵੇਂ ਆਲਮੀ ਤਪਸ਼ ਵੱਧ ਰਹੀ ਹੈ ਜੀ, ਉਹਦਾ ਜਲਵਾਯੂ ਤੇ ਵੀ ਪ੍ਰਭਾਵ ਪੈ ਰਿਹਾ, ਜਲਵਾਯੂ ਪਰਿਵਰਤਨ ਉਹਦੇ ਕਰਕੇ ਹੋ ਰਿਹਾ, ਔਰ ਜਿਹੜਾ ਮੌਨਸੂਨ ਦੀ ਬਾਰਿਸ਼ ਆ ਉਹਦੇ ਤੇ ਵੀ ਉਹਦਾ ਸਿੱਧਾ ਪ੍ਰਭਾਵ ਪੈ ਰਿਹਾ। ਤਾਂ ਕਰਕੇ ਜਿਹੜਾ ਪੰਜਾਬ ਦੀ ਖੇਤੀ ਤੇ ਅਸੀਂ ਕਹਿ ਸਕਦੇ ਹਾਂ ਇਹਦਾ ਬਹੁਤ ਡੂੰਘਾ ਪ੍ਰਭਾਵ ਹੈ, ਕਿਉਂਕਿ ਜਿਹੜੀ ਬਾਰਿਸ਼ ਆ ਉਹ ਵੀ ਡਾਇਰੈਕਟਲੀ ਇਫੈਕਟ ਕਰਦੀ ਆ, ਔਰ ਬਾਕੀ ਵੀ ਫਸਲਾਂ ਨੂੰ ਜਿਹੜਾ ਵਧਣ ਫੁੱਲਣ ਲਈ ਇੱਕ ਨਿਯਮਿਤ ਮਾਤਰਾ ਦੇ ਵਿੱਚ, ਇੱਕ ਰੇਂਜ ਦੇ ਵਿੱਚ ਤਾਪਮਾਨ ਤੇ ਨਮੀ ਤੇ ਹੋਰ ਸਾਰੀਆਂ ਰੇਨਫਾਲ, ਇਹ ਸਾਰੀਆਂ ਕੰਡੀਸ਼ਨਸ ਚਾਹੀਦੀਆਂ ਹੁੰਦੀਆਂ। ਬਟ ਜਲਵਾਯੂ ਪਰਿਵਰਤਨ ਕਰਕੇ ਜਦੋਂ ਇਹ ਕੰਡੀਸ਼ਨਸ ਦੇ ਵਿੱਚ ਤਬਦੀਲੀਆਂ ਆਉਂਦੀਆਂ ਨੇ ਤਾਂ ਸੁਭਾਵਿਕ ਹੀ ਹੈ ਕਿ ਜਿਹੜਾ ਖੇਤੀਬਾੜੀ ਦੇ ਉੱਪਰ ਉਹਦਾ ਬੜਾ ਗਹਿਰਾ ਅਸਰ ਪੈਂਦਾ।
ਇੱਕ ਤਾਂ ਜਿਵੇਂ ਅਸੀਂ ਮੌਨਸੂਨ ਦੀ ਗੱਲ ਹੀ ਕੀਤੀ ਆ ਕਿ ਜਦੋਂ ਮੌਨਸੂਨ ਵਰਖਾ ਤੇ ਇਹਦਾ ਪ੍ਰਭਾਵ ਪੈਂਦਾ, ਉਹਦਾ ਸਿੱਧਾ ਸਿੱਧਾ ਖੇਤੀ ਤੇ ਪੈਂਦਾ। ਜਿਵੇਂ ਅਸੀਂ ਕਿਹਾ ਕਿ ਇੱਕਦਮ ਬਾਰਿਸ਼ ਬਹੁਤ ਹੋ ਜਾਂਦੀ ਆ, ਫਿਰ ਲਗਾਤਾਰ ਡਰਾਈ ਸਪੈਲ ਚੱਲਦਾ। ਸੋ ਉਹਦੇ ਵਿੱਚ ਜਾਂ ਫਿਰ ਕੀ ਹੁੰਦਾ, ਜਦੋਂ ਜਿਹੜੀ ਬਹੁਤ ਜ਼ਿਆਦਾ ਬਾਰਿਸ਼ ਹੋ ਗਈ ਲੋੜ ਤੋਂ ਵੱਧ, ਉਹ ਵੀ ਫਸਲਾਂ ਨੂੰ ਨੁਕਸਾਨ ਕਰਦੀ ਆ, ਤੇ ਜਦੋਂ ਫਿਰ ਲੰਬਾ ਡਰਾਈ ਸਪੈਲ ਹੁੰਦਾ, ਬਾਰਿਸ਼ ਹੁੰਦੀ ਨਹੀਂ, ਉਹਦਾ ਵੀ ਫਸਲਾਂ ਨੂੰ ਨੁਕਸਾਨ ਹੁੰਦਾ। ਸੋ ਬਹੁਤ ਸਾਰੇ ਸਾਲ ਅਸੀਂ ਇਹੋ ਜਿਹੇ ਵੀ ਦੇਖੇ ਆ ਕਿ ਵੈਸੇ ਅਸੀਂ ਕਹਿੰਦੇ ਆ ਵੀ ਸਧਾਰਨ ਮਾਤਰਾ 'ਚ ਬਾਰਿਸ਼ ਹੋ ਗਈ, ਜਦੋਂ ਅਸੀਂ ਟੋਟਲ ਲੈਂਦੇ ਹਾਂ ਮੌਨਸੂਨ ਦਾ ਵੀ ਜੂਨ ਤੋਂ ਸਤੰਬਰ ਤੱਕ ਇੰਨੀ ਬਾਰਿਸ਼ ਹੈਗੀ ਹੈ ਜੀ ਸਧਾਰਨ, ਇੰਨੀ ਇਸ ਵਾਰੀ ਹੋ ਗਈ। ਪਰ ਜਦੋਂ ਅਸੀਂ ਉਹਦੀ ਡਿਸਟ੍ਰੀਬਿਊਸ਼ਨ ਦੇਖਦੇ ਹਾਂ ਫਸਲਾਂ ਵਾਸਤੇ, ਉਹ ਹੁੰਦਾ ਕੀ ਆ ਕਿ ਥੋੜ੍ਹੇ ਦਿਨਾਂ 'ਚ ਬਹੁਤ ਜ਼ਿਆਦਾ ਹੋਈ ਹੁੰਦੀ ਆ, ਵਿੱਚ ਵਿੱਚ ਲੰਬੇ ਡਰਾਈ ਸਪੈਲ ਹੁੰਦੇ ਨੇ। ਸੋ ਫਸਲਾਂ ਵਾਸਤੇ ਉਹ ਉਸ ਸਾਲ ਦੇ ਵਿੱਚ ਵੀ ਸੋਕੇ ਵਾਲੇ ਹਾਲਾਤ ਬਣ ਜਾਂਦੇ ਨੇ ਜਦੋਂ ਜਿਹੜਾ ਲੰਬਾ ਡਰਾਈ ਸਪੈਲ ਰਹਿੰਦਾ। ਇੱਕ ਤਾਂ ਇਹਦਾ ਇਹ ਬੜਾ ਇਫੈਕਟ ਆ ਕਿ ਜਦੋਂ ਅਨਿਯਮਿਤ ਬਾਰਿਸ਼ ਹੁੰਦੀ ਆ, ਉਹ ਬਹੁਤ ਜ਼ਿਆਦਾ ਵੀ ਫਸਲਾਂ ਲਈ ਨੁਕਸਾਨਦਾਇਕ ਆ, ਤੇ ਜਦੋਂ ਸੋਕਾ ਹੁੰਦਾ ਉਹ ਵੀ ਫਸਲਾਂ ਲਈ ਨੁਕਸਾਨਦਾਇਕ ਆ। ਸੈਕੰਡਲੀ ਫਿਰ ਅਸੀਂ ਵਾਰੀ-ਵਾਰੀ ਜਦੋਂ ਸਾਨੂੰ ਸਿੰਚਾਈ ਕਰਨੀ ਪੈਂਦੀ ਆ ਤਾਂ ਸਾਡੇ ਪਾਣੀ ਸਰੋਤ ਸਾਨੂੰ ਪਤਾ ਹੀ ਨੇ ਕਿ ਆਲਰੇਡੀ ਉਹ ਬਹੁਤ ਦਬਾਅ 'ਚ ਨੇ ਤੇ ਉਹਨਾਂ ਤੇ ਹੋਰ ਅਸਰ ਪੈ ਰਿਹਾ। ਦੂਸਰਾ ਇਹ ਹੈ ਕਿ ਜਦੋਂ ਤਾਪਮਾਨ ਵੱਧ ਰਿਹਾ ਹੈਗਾ, ਅਸੀਂ ਟ੍ਰੋਪੀਕਲ ਏਰੀਆ ਦੇ ਵਿੱਚ ਆ, ਭੂਮੱਧ ਰੇਖਾ ਦੇ ਨੇੜੇ ਵਾਲਿਆਂ 'ਚ, ਸੋ ਅਸੀਂ ਪਹਿਲਾਂ ਹੀ ਵੱਧ ਤਾਪਮਾਨ ਦੇ ਵਾਲੇ ਰੀਜਨ ਦੇ ਵਿੱਚ ਹੈਗੇ ਆ। ਸੋ ਜਦੋਂ ਹੋਰ ਤਾਪਮਾਨ ਵੱਧਦਾ ਤਾਂ ਫਸਲਾਂ ਤੇ ਉਹਦਾ ਬੜਾ ਜਿਹੜਾ ਮਾੜਾ ਅਸਰ ਪੈਂਦਾ। ਅਸੀਂ ਬਹੁਤ ਵਾਰੀ ਦੇਖਿਆ, ਜਿਵੇਂ ਕਣਕ ਦੀ ਫਸਲ ਦੀ ਗੱਲ ਕਰੀਏ, ਜਦੋਂ ਮਾਰਚ ਦੇ ਮਹੀਨੇ ਦੇ ਵਿੱਚ ਤਾਪਮਾਨ ਵੱਧ ਜਾਂਦਾ ਤਾਂ ਜਿਹੜਾ ਕਣਕ ਦੇ ਝਾੜ ਤੇ ਉਹਦਾ ਬੜਾ ਮਾੜਾ ਅਸਰ ਪੈਂਦਾ। ਜਿਵੇਂ ਅਸੀਂ 2022 ਦੇ ਵਿੱਚ ਵੀ ਦੇਖਿਆ, ਮਾਰਚ ਅਪ੍ਰੈਲ ਦੇ ਵਿੱਚ ਤਾਪਮਾਨ ਇੱਕਦਮ ਵੱਧ ਗਿਆ ਸੀਗਾ ਤੇ ਉਹਦੇ ਨਾਲ 15 ਤੋਂ 20% ਜਿਹੜੀ ਕਣਕ ਦਾ ਝਾੜ ਘਟ ਗਿਆ ਸੀਗਾ। ਔਰ ਜੇ ਅਸੀਂ ਸ਼ੁਰੂਆਤੀ ਜਿਹੜੇ ਪੜਾਵਾਂ ਦੀ ਵੀ ਫਸਲ ਦੀ ਗੱਲ ਕਰੀਏ, ਕਣਕ ਦੀ ਕਰ ਲਈਏ, ਜੇ ਸ਼ੁਰੂ ਦੇ ਜੀਵਨ ਕਾਲ ਵਿੱਚ ਵੀ ਤਾਪਮਾਨ ਵੱਧਦਾ, ਫਸਲ ਦੀ ਜਰਮੀਨੇਸ਼ਨ, ਉਹਦਾ ਉੱਗਣਾ ਔਰ ਉਹਦੀ ਜਿਹੜੀ ਸ਼ੁਰੂ 'ਚ ਇਸਟੈਬਲਿਸ਼ਮੈਂਟ ਹੁੰਦੀ ਆ ਉਹ ਪੂਰੀ ਤਰ੍ਹਾਂ ਨਹੀਂ ਹੁੰਦੀ ਹੈਗੀ, ਉਹਦੇ ਨਾਲ ਫਸਲ ਸ਼ੁਰੂ ਤੋਂ ਹੀ ਮਾੜੀ ਰਹਿ ਜਾਂਦੀ ਹੈ। ਔਰ ਜਦੋਂ ਪੱਕਣ ਸਮੇਂ ਟੈਂਪਰੇਚਰ ਵੱਧ ਜਾਂਦਾ, ਉਦੋਂ ਉਹ ਦਾਣਿਆਂ ਦੀ ਗਿਣਤੀ ਵੀ ਘਟ ਜਾਂਦੀ ਆ ਔਰ ਦਾਣਿਆਂ ਦਾ ਜਿਹੜਾ ਸਾਈਜ਼ ਵੀ ਘਟ ਜਾਂਦਾ, ਫਿਰ ਉਹਦੇ ਨਾਲ ਜਿਹੜਾ ਫਸਲ ਦਾ ਝਾੜ ਆ ਉਹ ਘਟ ਜਾਂਦਾ।
ਜੀ ਜੀ
ਸੋ ਸਪੈਸ਼ਲੀ ਅਸੀਂ ਕਣਕ ਦਾ ਤਾਂ ਹਰ ਸਾਲ ਹੀ ਦੇਖਦੇ ਹਾਂ ਕਿ ਜਦੋਂ ਵੀ ਜਿਹੜਾ ਤਾਪਮਾਨ ਵੱਧਦਾ ਮਾਰਚ ਦੇ ਮਹੀਨੇ ਤਾਂ ਉਹਦਾ ਝਾੜ ਘਟ ਜਾਂਦਾ। ਇਸੇ ਤਰ੍ਹਾਂ ਜੇ ਅਸੀਂ ਝੋਨੇ ਦੀ ਗੱਲ ਕਰੀਏ, ਝੋਨੇ ਦਾ ਜਦੋਂ ਨਿਸਰਨ ਦਾ ਟਾਈਮ ਹੁੰਦਾ, ਸਪੋਜ਼ ਜੇ ਉਦੋਂ ਟੈਂਪਰੇਚਰ ਵੱਧ ਗਿਆ ਤਾਂ ਉਹਦੇ ਜਿਹੜੇ ਦਾਣੇ ਬਣਦੇ ਨਹੀਂ ਹੈਗੇ, ਜਿਵੇਂ ਆਪਾਂ ਥੋਥ ਕਹਿੰਦੇ ਆ, ਉਹ ਸਟੈਰਿਲਿਟੀ ਹੋ ਜਾਂਦੀ ਆ ਝੋਨੇ ਦੇ ਵਿੱਚ। ਸੋ ਇਸ ਤਰ੍ਹਾਂ ਦੀਆਂ ਬਹੁਤ ਪ੍ਰੋਬਲਮਸ ਫਸਲਾਂ ਨੂੰ ਆਉਂਦੀਆਂ ਨੇ ਜਦੋਂ ਜਿਹੜਾ ਤਾਪਮਾਨ ਵੱਧ ਜਾਂਦਾ, ਇਹਦਾ ਝਾੜ ਤੇ ਬਹੁਤ ਮਾੜਾ ਅਸਰ ਪੈਂਦਾ।
ਡਾਕਟਰ ਸਾਹਿਬ, ਆਮ ਤੌਰ ਤੇ ਨਾ ਜ਼ਿੰਮੇਵਾਰ ਕਿਸਾਨ ਨੂੰ ਠਹਿਰਾਇਆ ਜਾਂਦਾ ਕਿਉਂਕਿ ਬਹੁਤਾ ਰਕਬਾ ਜਿਹੜਾ ਸਾਡਾ ਖੇਤੀ ਥੱਲੇ ਆ ਜੀ। ਕਿੰਨੀ ਕੁ ਜ਼ਿੰਮੇਵਾਰ ਆ ਕਿਸਾਨੀ ਇਹ ਵੱਧ ਰਹੀ ਤਪਸ਼ ਦੇ ਲਈ?
ਜੀ, ਜੇ ਅਸੀਂ ਓਵਰਆਲ ਜਿਹੜੇ ਅੰਕੜੇ ਨੇ ਕਿ ਕਿਹੜੀ ਗਤੀਵਿਧੀ ਕਿੰਨਾ ਤਪਸ਼ ਵਿੱਚ ਅਸਰ ਪਾਉਂਦੀ ਆ, ਲਗਭਗ 12 ਤੋਂ 13% ਜਿਹੜਾ ਖੇਤੀਬਾੜੀ ਤੋਂ ਐਮਿਸ਼ਨਸ ਹੁੰਦੀਆਂ ਨੇ। ਕਿਉਂਕਿ ਖੇਤੀ ਧੰਦਿਆਂ ਦੇ ਵਿੱਚ ਵੀ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਰਸਾਇਣਾਂ ਦੀ ਵਰਤੋਂ ਕਰਦੇ ਹਾਂ, ਖਾਦਾਂ ਦੀ ਵਰਤੋਂ ਕਰਦੇ ਹਾਂ। ਸੋ ਉਹ ਸਾਰੀਆਂ ਚੀਜ਼ਾਂ ਵੀ ਜਿਹੜੀਆਂ ਐਮਿਸ਼ਨਸ ਕਰਦੀਆਂ ਨੇ, ਸਪੈਸ਼ਲੀ ਝੋਨੇ ਦੇ ਵਿੱਚ ਜਦੋਂ ਪਾਣੀ ਖੜਾ ਰਹਿੰਦਾ ਉਦੋਂ ਮੀਥੇਨ ਗੈਸ ਜਿਹੜੀ ਉਹਦੀ ਐਮਿਸ਼ਨ ਹੁੰਦੀ ਆ, ਔਰ ਇਸ ਤਰ੍ਹਾਂ ਦੀਆਂ ਜਿਹੜੀਆਂ ਐਮਿਸ਼ਨਸ, ਖੇਤੀਬਾੜੀ ਵੀ ਜਿਹੜੀ 12-13% ਜਿਹੜੀਆਂ ਐਮਿਸ਼ਨਸ ਵਾਸਤੇ ਰਿਸਪੌਂਸਿਬਲ ਹੈਗੀ ਆ।
ਵੱਧ ਰਹੀ ਯੂਰੀਏ ਦੀ ਮਾਤਰਾ ਸਾਰੀਆਂ ਫਸਲਾਂ ਦੇ ਵਿੱਚ, ਉਹ ਵੀ ਕੋਈ ਤਪਸ਼ ਦੇ ਵਿੱਚ ਹਿੱਸਾ ਪਾ ਰਹੀ ਹੈ, ਵਧਾ ਰਹੀਆਂ ਇਹਨੂੰ?
ਬਿਲਕੁਲ ਜੀ, ਉਹੀ ਜਿਵੇਂ ਅਸੀਂ ਰਸਾਇਣ ਤੇ ਖਾਦਾਂ ਦੀ ਵਰਤੋਂ ਜਿੰਨੀ ਵੱਧ ਤੋਂ ਵੱਧ ਕਰਦੇ ਹਾਂ, ਜਿਵੇਂ ਯੂਰੀਆ ਵੱਧ ਪਾਉਂਦੇ ਹਾਂ ਤਾਂ ਉਹਦੇ ਨਾਲ ਨਾਈਟਰਸ ਆਕਸਾਈਡ ਜਿਹੜੇ ਉਹ ਰਿਲੀਜ਼ ਹੁੰਦੇ ਨੇ। ਸੋ ਉਹਦੇ ਕਰਕੇ ਵੀ, ਕਿਉਂਕਿ ਹੈ ਤਾਂ ਇਹ ਗ੍ਰੀਨ ਹਾਊਸ ਗੈਸਾਂ ਹੀ, ਸੋ ਜਿਵੇਂ ਜਿਵੇਂ ਐਮਿਸ਼ਨਸ ਵੱਧਦੀਆਂ ਨੇ, ਚਾਹੇ ਉਹ ਖੇਤੀ ਤੋਂ ਨੇ ਚਾਹੇ ਉਹ ਹੋਰ ਗਤੀਵਿਧੀਆਂ ਤੋਂ ਨੇ, ਉਹ ਜਿਹੜਾ ਗ੍ਰੀਨ ਹਾਊਸ ਗੈਸਾਂ ਜ਼ਰੂਰ ਛੱਡਦੀਆਂ ਨੇ। ਸੋ ਉਹਦੇ ਕਰਕੇ ਜਿਹੜਾ ਆਲਮੀ ਤਪਸ਼ ਦੇ ਵਿੱਚ ਉਹ ਹਿੱਸਾ ਤਾਂ ਜ਼ਰੂਰ ਪਾਉਂਦੀਆਂ ਨੇ।
ਡਾਕਟਰ ਸਾਹਿਬ, ਇਸ ਵਾਰ ਨਾ ਜੂਨ ਮਹੀਨੇ ਤੇ ਜੁਲਾਈ ਮਹੀਨੇ 'ਚ ਬਹੁਤ ਹੀ ਜ਼ਿਆਦਾ ਗਰਮੀ ਰਹੀ ਆ ਇਹਦਾ ਕੀ ਕਾਰਨ ਸੀ, ਥੋੜ੍ਹਾ ਜਿਹਾ ਇਹ ਜ਼ਰੂਰ ਦੱਸੋ, ਕਿਉਂਕਿ ਇੰਨਾ ਟੈਂਪਰੇਚਰ ਮੈਨੂੰ ਲੱਗਦਾ ਪਹਿਲਾਂ ਕਦੇ ਨਹੀਂ ਹੋਇਆ ਜਿੰਨਾ ਇਸ ਵਾਰ ਹੋ ਗਿਆ ਸੀ।
ਜੀ।
ਕੀ ਕਹਿਣਾ ਚਾਹੋਗੇ ਇਹਦੇ ਸੰਬੰਧੀ?
ਉਹੀ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀਗੇ ਕਿ ਹਰ ਸਾਲ ਜਦੋਂ ਅਸੀਂ ਅੰਕੜੇ ਦੇਖਦੇ ਹਾਂ, ਹਰ ਇੱਕ ਸਾਲ ਇੱਕ ਉਹਦੇ ਤੋਂ ਪਿਛਲੇ ਤੋਂ ਵੱਧ ਤਾਪਮਾਨ ਵਾਲਾ ਆ ਰਿਹਾ, ਕਿਉਂਕਿ ਇਸ ਤਰ੍ਹਾਂ ਜਿਹੜਾ ਵੱਧ ਰਿਹਾ ਹੈਗਾ ਤਾਪਮਾਨ। ਔਰ ਜੇ ਅਸੀਂ ਔਸਤ ਤਾਪਮਾਨ 19ਵੀਂ ਸਦੀ ਦੇ ਅੰਤ ਤੋਂ ਹੁਣ ਤੱਕ ਦੇਖੀਏ, 1 ਡਿਗਰੀ ਤੋਂ ਵੱਧ ਆਲਰੇਡੀ ਵੱਧ ਚੁੱਕਿਆ ਹੈਗਾ। ਤੇ ਜਿਹੜੇ ਅਨੁਮਾਨ ਨੇ ਉਹ ਇਹ ਨੇ ਕਿ ਜੇ 2 ਡਿਗਰੀ ਤੋਂ ਉੱਪਰ ਵੱਧ ਗਿਆ ਤਾਂ ਉਹ ਬਹੁਤ ਇਹਦੇ ਘਾਤਕ ਸਿੱਟੇ ਹੋ ਸਕਦੇ ਨੇ। ਸੋ ਇਹ ਲਗਾਤਾਰ ਜਿਹੜਾ ਵੱਧਦਾ ਜਾ ਰਿਹਾ ਹੈਗਾ। ਔਰ ਜੇ ਅਸੀਂ ਇਸ ਵਾਰੀ ਦੀ ਤਪਸ਼ ਦੀ ਗੱਲ ਕਰੀਏ ਤਾਂ ਇਸ ਵਾਰੀ ਬੜਾ ਲੰਬਾ ਜਿਹੜਾ ਹੀਟ ਸਟ੍ਰੈਸ ਰਿਹਾ।
ਰਿਹਾ ਜੀ, ਰਿਹਾ।
ਔਰ ਜੇ ਅਸੀਂ ਅੰਕੜੇ ਵੀ ਸਾਡੇ ਦੱਸਦੇ ਆ ਕਿ 15 ਮਈ ਤੋਂ ਲੈ ਕੇ 25 ਜੂਨ ਤੱਕ ਸਿਰਫ 6 ਦਿਨ ਸੀਗੇ ਜਿਨ੍ਹਾਂ ਦੇ ਵਿੱਚ ਟੈਂਪਰੇਚਰ 40 ਤੋਂ ਘੱਟ ਸੀ। ਨਹੀਂ, ਇਹ ਲਗਾਤਾਰ 40 ਡਿਗਰੀ ਸੈਂਟੀਗ੍ਰੇਡ ਤੋਂ, ਈਵਨ 45 ਡਿਗਰੀ ਸੈਂਟੀਗ੍ਰੇਡ ਤੋਂ ਵੀ ਉੱਪਰ ਰਿਹਾ। ਸੋ ਇਹ ਜਿਵੇਂ ਅਸੀਂ ਪਹਿਲਾਂ ਗੱਲ ਕੀਤੀ ਹੈ ਕਿ ਜਿਹੜੀਆਂ ਐਮਿਸ਼ਨਸ ਵੱਧ ਰਹੀਆਂ ਨੇ, ਆਲਮੀ ਤਪਸ਼ ਹੋ ਰਹੀ ਆ, ਇਹ ਉਹਦੇ ਨਾਲ ਹੀ ਜੁੜਿਆ ਹੋਇਆ। ਸੈਕੰਡਲੀ ਇਹ ਹੈ ਕਿ ਜਿਵੇਂ ਜਿਵੇਂ ਆਲਮੀ ਤਪਸ਼ ਵੱਧ ਰਹੀ ਆ, ਆਪਾਂ ਕਿਹਾ ਕਿ ਜਿਹੜਾ ਤਾਪਮਾਨ ਇੱਕ ਦਾ ਮੁੱਖ ਕਾਰਕ ਹੈਗਾ ਜਿਹੜਾ ਬਾਕੀ ਸਾਰੀਆਂ ਵੈਦਰ ਦੀਆਂ ਗਤੀਵਿਧੀਆਂ ਨੂੰ ਕੰਟਰੋਲ ਕਰਦਾ। ਸੋ ਇਹਦੇ ਨਾਲ ਐਕਸਟਰੀਮ ਵੈਦਰ ਇਵੈਂਟ, ਚਾਹੇ ਉਹ ਕੋਲਡ ਵੇਵ ਆ, ਸ਼ੀਤ ਲਹਿਰ ਆ, ਗਰਮ ਲਹਿਰ ਆ, ਜਾਂ ਹੜ੍ਹ ਜਾਂ ਸੋਕਾ, ਇਸ ਤਰ੍ਹਾਂ ਦੀਆਂ ਜਿਹੜੀਆਂ ਐਕਸਟਰੀਮ ਇਵੈਂਟਸ ਨੇ ਇਹ ਵੀ ਹੁਣ ਵੱਧ ਰਹੀਆਂ ਨੇ। ਇਹਨਾਂ ਦੀ ਤੀਬਰਤਾ ਵੀ ਵੱਧ ਰਹੀ ਹੈ ਔਰ ਇਹਨਾਂ ਦੀ ਘਣਤਾ ਵੀ ਵੱਧ ਰਹੀ ਹੈ, ਇੰਟੈਂਸਿਟੀ ਤੇ ਫਰੀਕੁਐਂਸੀ ਦੋਨੋਂ ਹੀ ਵੱਧ ਰਹੀ ਹੈ। ਸੋ ਇਹ ਇੱਕ ਵੱਡਾ ਰੀਜ਼ਨ ਆ ਕਿ ਜਿਹੜੀਆਂ ਆਲਮੀ ਤਪਸ਼ ਔਰ ਕਲਾਈਮੇਟ ਚੇਂਜ, ਜਿਹਦੇ ਕਰਕੇ ਇਸ ਤਰ੍ਹਾਂ ਦੀਆਂ ਇਹ ਐਕਸਟਰੀਮ ਇਵੈਂਟਸ ਹੋ ਰਹੀਆਂ ਨੇ।
ਕਿਉਂਕਿ ਅਸੀਂ ਨਾ ਬਹੁਤੇ ਲੋਕਾਂ ਨੂੰ ਸੁਣਿਆ ਕਹਿੰਦੇ, ਉਹ ਕਹਿੰਦੇ ਵੀ ਜੇ 1 ਡਿਗਰੀ ਹੋਰ ਵੱਧ ਗਿਆ ਤਾਂ ਚਮੜੀ ਸੜਨੀ ਸ਼ੁਰੂ ਹੋ ਜਾਊਗੀ। ਥੋੜਾ ਜਿਹਾ ਇਹਦੀ ਮਾੜੇ ਪ੍ਰਭਾਵਾਂ ਬਾਰੇ ਵੀ ਮਨੁੱਖੀ ਸਿਹਤ ਦੇ ਉੱਤੇ ਜ਼ਰੂਰ ਸਾਨੂੰ ਦੱਸੋ ਕਿ ਤਾਂ ਕਿ ਸਮਾਂ ਰਹਿੰਦੇ ਅਸੀਂ ਕੋਈ ਨਾ ਕੋਈ ਉਪਰਾਲਾ ਕਰ ਸਕੀਏ।
ਬਿਲਕੁਲ ਜੀ, ਕਿਉਂਕਿ ਇਹ ਗੱਲ ਬਹੁਤ ਵਾਰੀ ਇਹ ਅੱਜ ਕੱਲ੍ਹ ਡਿਸਕਸ ਹੋ ਰਹੀ ਆ ਕਿ 1 ਡਿਗਰੀ ਤੋਂ ਉੱਪਰ ਆਲਰੇਡੀ ਜਿਹੜਾ ਤਾਪਮਾਨ ਵੱਧ ਚੁੱਕਿਆ। ਜੇ ਇਹ 2 ਡਿਗਰੀ ਤੋਂ ਉੱਪਰ ਹੋ ਜਾਂਦਾ ਤਾਂ ਇਹਦੇ ਬਹੁਤ ਘਾਤਕ ਸਿੱਟੇ ਹੋ ਸਕਦੇ ਨੇ, ਚਾਹੇ ਉਹ ਅਸੀਂ ਮਨੁੱਖਾਂ ਵਾਸਤੇ ਕਹਿ ਲਈਏ, ਪਸ਼ੂ ਪੰਛੀਆਂ ਵਾਸਤੇ ਕਹਿ ਲਈਏ, ਚਾਹੇ ਫਸਲਾਂ ਵਾਸਤੇ ਕਹਿ ਲਈਏ, ਹਰ ਇੱਕ ਖੇਤਰ ਦੇ ਵਿੱਚ ਹੀ ਉਹਦੇ ਬਹੁਤ ਮਾਰੂ ਜਿਹੜੇ ਨਤੀਜੇ ਆ ਉਹ ਹੋ ਸਕਦੇ ਆ।
ਪਸ਼ੂ ਪੰਛੀਆਂ ਲਈ ਜੀ, ਬਿਲਕੁਲ ਬਿਲਕੁਲ, ਹਾਂਜੀ।
ਜਿਵੇਂ ਹੁਣ ਵੀ ਇੰਨੀ ਲੰਬੀ ਜਿਹੜੀ ਤਪਸ਼ ਰਹੀ ਆ, ਉਦੋਂ ਵੀ ਸਾਰਿਆਂ ਨਾਲ ਡਿਸਕਸ ਟਾਈਮ ਟੂ ਟਾਈਮ ਹੁੰਦਾ ਰਹਿੰਦਾ ਸੀਗਾ ਕਿ ਇਹਦਾ ਕੀ ਹੋ ਸਕਦਾ, ਕੀ ਕਰ ਸਕਦੇ ਆ। ਜਿੰਨੀ ਵਾਰੀ ਵੀ ਹੁਣ ਸਾਡੀਆਂ ਡਿਸਕਸ਼ਨਸ, ਇੰਟਰੈਕਸ਼ਨਸ ਹੋਈਆਂ ਨੇ, ਸਾਰਿਆਂ ਨੂੰ ਇਹੀ ਸਲਾਹ ਦਿੰਦੇ ਰਹਿੰਦੇ ਆ ਕਿ ਗਰਮੀ ਬਹੁਤ ਆ, ਇਹਦੇ ਸਿਹਤ 'ਤੇ ਬੜੇ ਪ੍ਰਭਾਵ ਹੋ ਸਕਦੇ ਨੇ, ਤੁਸੀਂ ਪਾਣੀ ਪੀਓ, ਵੱਧ ਤੋਂ ਵੱਧ ਲਿਕੁਇਡਸ ਪੀਓ, ਹੈਲਦੀ ਡਾਈਟ ਲਓ, ਆਪਣੇ ਖਾਣ ਪੀਣ ਦਾ ਧਿਆਨ ਰੱਖੋ, ਕਿਉਂਕਿ ਇਹਨਾਂ ਦੇ ਚਾਹੇ ਅਸੀਂ ਮਨੁੱਖ ਹਾਂ, ਚਾਹੇ ਜਿਹੜੇ ਪਸ਼ੂ ਪੰਛੀ ਨੇ, ਈਵਨ ਪਸ਼ੂਆਂ 'ਤੇ ਵੀ ਇਹਦੇ ਬੜੇ ਪ੍ਰਭਾਵ ਹੁੰਦੇ ਨੇ, ਹੈ ਨਾ। ਉਹਨਾਂ ਨੂੰ ਵੀ ਫਿਰ ਅਸੀਂ ਇਹੀ ਸਲਾਹ ਦਿੰਦੇ ਰਹੇ ਹਾਂ ਕਿ ਪਸ਼ੂਆਂ ਦੀ ਖੁਰਾਕ, ਪਸ਼ੂਆਂ ਨੂੰ ਵਾਰੀ-ਵਾਰੀ ਉਹਨਾਂ ਨੂੰ ਪਾਣੀ ਮੁਹੱਈਆ ਕਰਵਾਇਆ ਜਾਵੇ, ਕਿਉਂਕਿ ਉਹਨਾਂ 'ਤੇ ਵੀ ਹੀਟ ਸਟ੍ਰੈਸ ਦਾ, ਇਸੇ ਤਰ੍ਹਾਂ ਕ੍ਰੌਪਸ 'ਤੇ ਆ, ਸਾਰਿਆਂ 'ਤੇ ਹੀ ਇਹਦਾ ਬੜਾ ਜਿਹੜਾ ਅਸਰ ਹੁੰਦਾ।
ਹੂੰ ਹੂੰ ਕੀ ਜਿਹੜਾ ਆ ਇਹ ਫਸਲੀ ਵਿਭਿੰਨਤਾ ਵੀ ਇਹਨੂੰ ਘਟਾਉਣ ਦੇ ਵਿੱਚ ਮਦਦ ਕਰੂਗੀ, ਜਾਂ ਆਪਣੇ ਖੇਤਾਂ ਦੇ ਆਲੇ ਦੁਆਲੇ ਜਾਂ ਬੰਨਿਆਂ ਦੇ ਉੱਤੇ ਬੂਟੇ ਲਾਉਣ ਨਾਲ ਜਾਂ ਮੋਟਰਾਂ ਦੇ ਉੱਤੇ ਲਾਉਣ ਨਾਲ ਕੀ ਦਰਖਤ ਆ ਜਿਹੜੇ ਇਹ ਘਟਾਉਂਦੇ ਨੇ ਇਹਨੂੰ?
ਬਿਲਕੁਲ ਜੀ, ਦਰਖਤਾਂ ਦਾ ਇੱਕ ਬਹੁਤ ਵੱਡਾ ਰੋਲ ਹੈਗਾ, ਕਿਉਂਕਿ ਦਰਖਤ ਨੇ ਜਿਹੜੇ ਇੱਕ ਤਾਂ ਇਹ ਕਾਰਬਨ ਡਾਈਆਕਸਾਈਡ ਨੂੰ ਸੋਖਦੇ ਨੇ, ਕਿਉਂਕਿ ਪ੍ਰਕਾਸ਼ ਸੰਸਲੇਸ਼ਣ ਕਿਰਿਆ ਹੁੰਦੀ ਆ, ਉਹਦੇ ਵਿੱਚ ਇਹ ਕਾਰਬਨ ਡਾਈਆਕਸਾਈਡ ਨੂੰ ਸੋਖਦੇ ਨੇ, ਜਿਹੜੀ ਕਿ ਬਹੁਤ ਜ਼ਰੂਰੀ ਆ ਹੁਣ।
ਜੀ। ਹੂੰ ਹੂੰ
ਔਰ ਸੈਕੰਡਲੀ ਇਹ ਜਿਹੜਾ ਕਲਾਈਮੇਟ ਆ ਉਹਨੂੰ ਵੀ ਮੋਡਰੇਟ ਕਰਦੇ ਨੇ, ਕਿਉਂਕਿ ਜਿੰਨੇ ਦਰਖਤ ਲੱਗੇ ਹੁੰਦੇ ਨੇ, ਜਦੋਂ ਕੋਈ ਜਿਹੜੇ ਰਨ ਆਫ ਲੋਸਿਸ ਨੇ, ਜਦੋਂ ਬਾਰਿਸ਼ ਜ਼ਿਆਦਾ ਹੁੰਦੀ ਆ, ਉਹ ਪਾਣੀ ਨੂੰ ਵੀ ਸੋਖਦੇ ਨੇ ਧਰਤੀ ਦੇ ਅੰਦਰ ਦਰਖਤ।
ਹੂੰ ਹੂੰ
ਔਰ ਜਿਹੜਾ ਤਾਪਮਾਨ ਵਿੱਚ ਵੀ ਤੁਸੀਂ ਬਹੁਤ ਵਾਰੀ ਦੇਖਿਆ ਹੋਊਗਾ ਕਿ ਜਿਨ੍ਹਾਂ ਥਾਵਾਂ 'ਤੇ ਪੂਰਾ ਕੰਕਰੀਟ ਏਰੀਆ, ਉੱਥੇ ਗਰਮੀ ਜ਼ਿਆਦਾ ਹੁੰਦੀ ਆ, ਜਿੱਥੇ ਦਰਖਤ ਜ਼ਿਆਦਾ ਲੱਗੇ ਹੋਏ ਨੇ ਉੱਥੇ ਸਾਨੂੰ ਥੋੜ੍ਹੀ ਠੰਡਕ ਮਹਿਸੂਸ ਹੁੰਦੀ ਆ, ਕਿਉਂਕਿ ਜਿਹੜੇ ਤਾਪਮਾਨ ਨੇ ਉਹ ਕਲਾਈਮੇਟ ਨੂੰ ਮੋਡਰੇਟ ਕਰਦੇ ਨੇ।
ਹੂੰ ਹੂੰ ਹੂੰ
ਇਹਨਾਂ ਤੋਂ ਟਰਾਂਸਪੀਰੇਸ਼ਨ ਹੁੰਦੀ ਆ ਔਰ ਕੂਲਿੰਗ ਹੁੰਦੀ ਹੈ ਇਹਨਾਂ ਦੇ ਨਾਲ।
ਹੂੰ
ਸੋ ਵੱਧ ਤੋਂ ਵੱਧ ਦਰਖਤ ਲਾਉਣੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਸਾਡੇ ਸਾਰਿਆਂ ਲਈ ਬਹੁਤ ਜ਼ਰੂਰੀ ਨੇ, ਤਾਂ ਕਿ ਅਸੀਂ ਜਿਹੜੇ ਆਪਣੇ ਵਾਤਾਵਰਨ ਦੀ ਵੀ ਕੁਛ ਸਫਾਈ ਕਰ ਸਕੀਏ, ਕਾਰਬਨ ਡਾਈਆਕਸਾਈਡ ਨੂੰ ਇਹ ਵੱਧ ਤੋਂ ਵੱਧ ਸੋਖ ਕੇ ਉਹਦੀ ਮਾਤਰਾ ਨੂੰ ਘਟਾ ਸਕਣ ਔਰ ਅਸੀਂ ਕਲਾਈਮੇਟ ਨੂੰ ਵੀ ਥੋੜਾ ਮੋਡਰੇਟ ਕਰ ਸਕੀਏ। ਬਹੁਤ ਜ਼ਰੂਰੀ ਹੈ ਸਾਰਿਆਂ ਲਈ ਕਿ ਵੱਧ ਤੋਂ ਵੱਧ ਦਰਖਤ ਲਾਏ ਜਾਣ।
ਡਾਕਟਰ ਕਿੰਗਰਾ ਜੀ, ਆਲਮੀ ਤਪਸ਼ ਦੇ ਬਚਾਅ ਦੇ ਲਈ ਫਿਰ ਕੀ ਉਪਰਾਲੇ ਕਰਨ ਸਾਡੇ ਕਿਸਾਨ ਵੀ?
ਇੱਕ ਤਾਂ ਜੀ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਹਾਂ ਕਿ ਦਰਖਤ ਵੱਧ ਤੋਂ ਵੱਧ ਲਾਉਣੇ ਬਹੁਤ ਜ਼ਰੂਰੀ ਨੇ। ਇਹਨਾਂ ਦਾ ਇੱਕ ਆਲਮੀ ਤਪਸ਼ ਨੂੰ ਘਟਾਉਣ ਦੇ ਵਿੱਚ ਬਹੁਤ ਵੱਡਾ ਜਿਹੜਾ ਉਹ ਰੋਲ ਹੋ ਸਕਦਾ, ਕਿਉਂਕਿ ਅਸੀਂ ਇਹਦੇ ਨਾਲ ਕਲਾਈਮੇਟ ਵੀ ਮੋਡਰੇਟ ਕਰਦੇ ਹਾਂ ਔਰ ਜਿਹੜੀ ਕਾਰਬਨ ਡਾਈਆਕਸਾਈਡ ਆ ਉਹਨੂੰ ਵੀ ਇਹ ਸੋਖਦੇ ਨੇ। ਇਹਦੇ ਤੋਂ ਬਿਨਾਂ ਜੇ ਅਸੀਂ ਖੇਤੀ ਧੰਦਿਆਂ ਵਿੱਚ ਗੱਲ ਕਰੀਏ, ਸਾਨੂੰ ਬਹੁਤ ਲੋੜ ਹੈਗੀ ਆ ਕਿ ਜਿਹੜੀਆਂ ਫਸਲਾਂ ਦੀਆਂ ਕਿਸਮਾਂ ਨੇ ਉਹ ਵੀ ਇਹੋ ਜਿਹੀਆਂ ਡਿਵੈਲਪ ਕੀਤੀਆਂ ਜਾਣ, ਇਹੋ ਜਿਹੀਆਂ ਫਸਲਾਂ ਲਾਈਆਂ ਜਾਣ ਜਿਹੜੀਆਂ ਕਿ ਤਪਸ਼ ਨੂੰ ਸਹਾਰ ਸਕਣ। ਜਿਵੇਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਕਾਫੀ ਕੰਮ ਹੋ ਰਿਹਾ ਕਿ ਇਸ ਤਰ੍ਹਾਂ ਦੀਆਂ ਕਿਸਮਾਂ ਡਿਵੈਲਪ ਕੀਤੀਆਂ ਜਾਣ, ਜਿਵੇਂ ਕਣਕ ਦੀ ਕਿਸਮ PBW 826 already Punjab ਖੇਤੀਬਾੜੀ ਯੂਨੀਵਰਸਿਟੀ ਵੱਲੋਂ ਡਿਵੈਲਪ ਕੀਤੀ ਗਈ ਹੈ। ਉਹ ਕਾਫੀ ਹੱਦ ਤੱਕ ਜਿਹੜਾ ਹੀਟ ਲੋਡ ਆ ਕ੍ਰੌਪ ਤੇ ਉਹਨੂੰ ਝੱਲ ਸਕਦੀ ਆ। ਸੋ ਇਸ ਤਰ੍ਹਾਂ ਦੀਆਂ ਫਸਲਾਂ ਲਾਈਆਂ ਜਾਣ ਜਿਹੜੀਆਂ ਕਿ ਇਹ ਤਪਸ਼ ਨੂੰ ਕਾਫੀ ਹੱਦ ਤੱਕ ਝੱਲ ਸਕਣ। ਔਰ ਸੈਕੰਡਲੀ ਜਿਵੇਂ ਅਸੀਂ ਪਾਣੀ ਦੀ ਵੀ ਗੱਲ ਕੀਤੀ ਆ ਕਿ ਪਾਣੀ ਸਰੋਤਾਂ ਦਾ ਜਿਹੜਾ ਆਲਰੇਡੀ ਬਹੁਤ ਦਬਾਅ ਹੇਠ ਨੇ, ਸੋ ਕੁਝ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਵੀ ਸਾਨੂੰ ਕ੍ਰੌਪਸ ਦੀਆਂ ਲਾਉਣੀਆਂ ਚਾਹੀਦੀਆਂ ਨੇ, ਕਿਉਂਕਿ ਉਹਦੇ ਨਾਲ ਕੀ ਆ ਕਿ ਇੱਕ ਤਾਂ ਜਿਹੜਾ ਫਸਲ ਦੇ ਜੀਵਨ ਕਾਲ ਦੇ ਐਂਡ ਦੇ ਵਿੱਚ ਜਿਹੜਾ ਹੀਟ ਸਟ੍ਰੈਸ ਹੁੰਦਾ ਸੀ, ਉਹਨੂੰ ਟਰਮੀਨਲ ਹੀਟ ਸਟ੍ਰੈਸ ਕਹਿੰਦੇ ਆ, ਇੱਕ ਤਾਂ ਉਹਨਾਂ ਦਾ ਉਹਦੇ ਤੋਂ ਬਚਾਅ ਹੋ ਸਕਦਾ ਜੇ ਘੱਟ ਸਮਾਂ ਲੈਣ ਵਾਲੀਆਂ ਫਸਲਾਂ ਹੋਣਗੀਆਂ, ਤੇ ਦੂਸਰਾ ਇਹ ਆ ਕਿ ਉਹ ਫਿਰ ਪਾਣੀ ਦੀ ਉਹਨਾਂ ਦੀ ਖਪਤ ਵੀ ਘਟ ਜਾਂਦੀ ਆ। ਸੋ ਇਸ ਤਰ੍ਹਾਂ ਦੀਆਂ ਕਿਸਮਾਂ ਦਾ ਵੀ ਬਹੁਤ ਰੋਲ ਹੋ ਸਕਦਾ ਕਿ ਅਸੀਂ ਆਪਦੇ ਜਿਹੜੇ ਨੈਚੁਰਲ ਰਿਸੋਰਸ ਨੇ ਉਹਨਾਂ ਨੂੰ ਬਚਾ ਸਕੀਏ। ਜਿਵੇਂ ਝੋਨੇ ਦੀ ਕਿਸਮ PR 126 Punjab ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜੀ ਡਿਵੈਲਪ ਕੀਤੀ ਗਈ ਹੈ, ਘੱਟ ਸਮਾਂ ਲੈਣ ਵਾਲੀ ਆ, ਸੋ ਉਹ ਇਸ ਵਾਸਤੇ ਬੜੀ ਵਧੀਆ ਹੈਗੀ ਆ। ਔਰ ਇਹਦੇ ਤੋਂ ਬਿਨਾਂ ਬੜੀਆਂ ਖੇਤੀ ਤਕਨੀਕਾਂ ਵੀ ਨੇ। ਇੱਕ ਤਾਂ ਜਿਵੇਂ ਖੇਤੀ ਵਿਭਿੰਨਤਾ ਦੀ ਤੁਸੀਂ ਗੱਲ ਕੀਤੀ ਆ, ਆਪਾਂ ਖੇਤੀ ਵਿਭਿੰਨਤਾ ਲੈ ਕੇ ਆਈਏ, ਅਲੱਗ-ਅਲੱਗ ਤਰ੍ਹਾਂ ਦੀਆਂ ਫਸਲਾਂ ਲਾਈਏ। ਇੱਕ ਤਾਂ ਇਹ ਹੈਗਾ ਕਿ ਇੱਕ ਫਸਲ ਦੇ ਵਿੱਚੋਂ ਕੋਈ ਇਮਿਸ਼ਨਸ ਜ਼ਿਆਦਾ ਨੇ, ਜਿਵੇਂ ਝੋਨਾ ਲੈ ਲਈਏ, ਹਨਾ, ਤੇ ਜਦੋਂ ਆਪਾਂ ਏਰੀਆ ਚੇਂਜ ਕਰ ਦਿੰਨੇ ਆ, ਦੂਸਰੀ ਕ੍ਰੌਪ ਤੇ ਹੇਠਾਂ ਕਰ ਦਿੰਨੇ ਆ, ਉਹਦਾ ਫਰਕ ਪੈ ਜਾਂਦਾ। ਸੈਕੰਡਲੀ ਇਹ ਹੈ ਕਿ ਵੈਸੇ ਵੀ ਇਹਦੇ ਨਾਲ ਅਡੈਪਟੇਸ਼ਨ ਵੱਧਦੀ ਆ ਜਲਵਾਯੂ ਪਰਿਵਰਤਨ ਨੂੰ, ਕਿਉਂਕਿ ਸਾਰੀਆਂ ਫਸਲਾਂ ਦੀ ਇੱਕੋ ਜਿਹੀ ਕੈਪੈਸਿਟੀ ਨਹੀਂ ਹੁੰਦੀ ਜਲਵਾਯੂ ਪਰਿਵਰਤਨ ਨੂੰ ਜਾਂ ਤਪਸ਼ ਨੂੰ ਝੇਲਣ ਦੀ। ਕੁਝ ਫਸਲਾਂ ਵੱਧ ਝੇਲਦੀਆਂ ਨੇ, ਕੁਝ ਘੱਟ ਝੇਲਦੀਆਂ ਨੇ। ਸੋ ਜਦੋਂ ਅਸੀਂ ਮਿਕਸਡ ਲਾਈਆਂ ਹੁੰਦੀਆਂ ਨੇ, ਵਿਭਿੰਨਤਾ ਹੁੰਦੀ ਆ, ਸੋ ਜੇ ਇੱਕ ਫਸਲ ਦੇ ਵਿੱਚ ਪ੍ਰੋਬਲਮ ਆਉਂਦੀ ਆ, ਦੂਸਰੀ ਸਾਨੂੰ ਕੁਝ ਦੇ ਜਾਂਦੀ ਆ। ਸੋ ਤਾਂ ਕਰਕੇ ਸਾਡੇ ਨੈਚੁਰਲ ਰਿਸੋਰਸਸ ਵਾਸਤੇ ਵੀ ਤੇ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਲਾਈਵਲੀਹੁੱਡ ਹੈਗਾ ਫਾਰਮਰਸ ਦਾ, ਉਹਦੇ ਵਾਸਤੇ ਵੀ ਖੇਤੀ ਵਿਭਿੰਨਤਾ ਇੱਕ ਬਹੁਤ ਵਧੀਆ ਸਿੱਧ ਹੋ ਸਕਦੀ ਹੈ। ਔਰ ਇਹਦੇ ਤੋਂ ਬਿਨਾਂ ਜਿਹੜੀਆਂ ਹੋਰ ਖੇਤੀ ਤਕਨੀਕਾਂ ਨੇ, ਜਿਵੇਂ ਕਿਸ ਸਮੇਂ ਬਿਜਾਈ ਕੀਤੀ ਜਾਵੇ ਫਸਲ ਦੀ। ਥੋੜਾ ਜਿਹਾ ਬਿਜਾਈ ਇਸ ਹਿਸਾਬ ਨਾਲ ਕੀਤੀ ਜਾਵੇ ਕਿ ਜਦੋਂ ਸਾਨੂੰ ਪਤਾ ਕਿ ਆਹ ਹੀਟ ਸਟ੍ਰੈਸ ਵਾਲਾ ਟਾਈਮ ਆ, ਉਹਨੂੰ ਅਸੀਂ ਅਵੋਇਡ ਕਰ ਸਕੀਏ। ਜਿਹੜੀ ਕ੍ਰੌਪ ਦੀ ਸੈਂਸਿਟਿਵ ਸਟੇਜ ਆ, ਉਸ ਟਾਈਮ ਤੇ ਉਹ ਨਾ ਆਵੇ ਵੀ ਉਦੋਂ ਹੀਟ ਸਟ੍ਰੈਸ ਹੋਣਾ। ਔਰ ਇਹਦੇ ਤੋਂ ਬਿਨਾ ਜਿਵੇਂ ਅਸੀਂ ਝੋਨੇ ਦੀ ਸਿੱਧੀ ਬਿਜਾਈ, ਉਹਦੇ ਨਾਲ ਅਸੀਂ ਪਾਣੀ ਵੀ ਜਿਹੜੀ ਸੇਵ ਕਰ ਸਕਦੇ ਹਾਂ ਤੇ ਜਿਹੜੀ ਮੀਥੇਨ ਐਮਿਸ਼ਨ ਇੰਨੀ ਖੜੇ ਪਾਣੀ ਨਾਲ ਹੁੰਦੀ ਆ, ਉਹਦੇ ਤੋਂ ਵੀ ਸਾਡਾ ਬਚਾਅ ਹੋ ਸਕਦਾ। ਲਗਭਗ 10 ਤੋਂ 20% ਪਾਣੀ ਦੀ ਸੇਵਿੰਗ ਵੀ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਵਿੱਚ ਹੈ। ਔਰ ਇਹਦੇ ਤੋਂ ਬਿਨਾਂ ਇੱਕ ਅਸੀਂ ਗਿੱਲਾ ਸੁੱਕਾ ਖੇਤ ਨੂੰ ਰੱਖੀਏ, ਆਲਟਰਨੇਟ ਵੈਟਿੰਗ ਐਂਡ ਡਰਾਈਂਗ ਜਿਹਨੂੰ ਅਸੀਂ ਕਹਿੰਦੇ ਆ, ਉਹ ਵੀ ਹੈ। ਜਿਵੇਂ ਅਸੀਂ ਜਿੱਥੇ ਝੋਨਾ ਪਨੀਰੀ ਦੇ ਥਰੂ ਲਾਇਆ ਟਰਾਂਸਪਲਾਂਟਿੰਗ ਵਾਲਾ, ਉਹਦੇ ਵਿੱਚ ਵੀ ਜਦੋਂ ਸਾਰਾ ਪਾਣੀ ਜੀਰ ਜਾਂਦਾ, ਅਸੀਂ 2 ਦਿਨ ਪਾਣੀ ਨਾ ਲਾਈਏ, 2 ਦਿਨ ਬਾਅਦ ਪਾਣੀ ਲਾਈਏ, ਬਜਾਏ ਇਹਦੇ ਕਿ ਲਗਾਤਾਰ ਪਾਣੀ ਅਸੀਂ ਖੜਾ ਰੱਖੀਏ। ਜੇ ਅਸੀਂ 2 ਦਿਨ ਛੱਡ ਕੇ ਪਾਣੀ ਲਾਈਏ, ਉਹਨੂੰ ਅਸੀਂ ਆਲਟਰਨੇਟ ਵੈਟਿੰਗ ਐਂਡ ਡਰਾਈਂਗ ਕਹਿੰਦੇ ਆ। ਸੋ ਉਹਦੇ ਨਾਲ ਵੀ ਅਸੀਂ ਜਿਹੜਾ ਪਾਣੀ ਦੀ ਵੀ ਸੇਵਿੰਗ ਕਰ ਸਕਦੇ ਹਾਂ ਔਰ ਜਿਹੜੀਆਂ ਐਮਿਸ਼ਨਸ ਨੇ ਉਹਨਾਂ ਨੂੰ ਵੀ ਘਟਾ ਸਕਦੇ ਹਾਂ। ਇਸੇ ਤਰ੍ਹਾਂ ਜਿਹੜਾ ਕ੍ਰੌਪ ਰੈਜ਼ੀਡਿਊ ਆ, ਉਹਨੂੰ ਅਸੀਂ ਸਾੜਨ ਦੀ ਜਗ੍ਹਾ ਧਰਤੀ ਦੇ ਵਿੱਚ ਹੀ ਜੇ ਦਬਾ ਦਈਏ, ਉਹ ਹੋਰ ਬਹੁਤ ਵਧੀਆ ਗੱਲ ਆ। ਜਿਵੇਂ ਹੈਪੀ ਸੀਡਰ ਵਗੈਰਾ ਤੇ ਹੋਰ ਬਹੁਤ ਸਾਰੀਆਂ ਮਸ਼ੀਨਾਂ PAU ਵੱਲੋਂ ਵੀ ਬਣਾਈਆਂ ਗਈਆਂ ਨੇ। ਸੋ ਉਹਦੇ ਨਾਲ ਵੀ ਅਸੀਂ ਜਿਹੜਾ ਇੱਕ ਤਾਂ ਜਿਹੜਾ ਉਹ ਨਿਊਟ੍ਰੀਐਂਟਸ ਨੇ ਸੋਇਲ ਦੇ, ਉਹ ਸਾਰੇ ਸੜ ਜਾਂਦੇ ਨੇ ਜਦੋਂ ਅਸੀਂ ਰੈਜ਼ੀਡਿਊ ਕਰਦੇ ਹਾਂ। ਸੈਕੰਡਲੀ, ਉਹਦੀਆਂ ਐਨਵਾਇਰਮੈਂਟਲ ਇੰਪਲੀਕੇਸ਼ਨਸ ਬੜੀਆਂ ਹੁੰਦੀਆਂ ਨੇ, ਕਿਉਂਕਿ ਬਹੁਤ ਤਰ੍ਹਾਂ ਦੀਆਂ ਗੈਸਸ ਰਿਲੀਜ਼ ਹੁੰਦੀਆਂ ਨੇ, ਉਹ ਵੀ ਗ੍ਰੀਨ ਹਾਊਸ ਗੈਸਸ ਹੁੰਦੀਆਂ ਨੇ ਤੇ ਉਹ ਵੀ ਗਲੋਬਲ ਵਾਰਮਿੰਗ, ਆਲਮੀ ਤਪਸ਼ ਦੇ ਵਿੱਚ ਬੜਾ ਹਿੱਸਾ ਪਾਉਂਦੇ ਆ। ਸੋ ਉਹਨੂੰ ਵੀ ਅਸੀਂ ਧਰਤੀ ਦੇ ਅੰਦਰ ਹੀ ਰੀਟੇਨ ਕਰੀਏ ਜਾਂ ਹੋਰ ਜਿਹੜੀਆਂ ਤਕਨੀਕਾਂ ਨੇ, ਜਿਵੇਂ ਮਲਚ ਦੀ ਵਰਤੋਂ ਕਰਨਾ, ਜ਼ਮੀਨ ਉੱਤੇ ਪਰਾਲੀ ਪਾਤੀ, ਉਹ ਇੱਕ ਮਲਚ ਦਾ ਕੰਮ ਵੀ ਕਰਦੀ ਆ। ਸੋ ਉਹਦੇ ਨਾਲ ਜਿਹੜਾ ਵਾਸ਼ਪੀਕਰਨ ਆ ਧਰਤੀ ਤੋਂ, ਉਹ ਵੀ ਘਟ ਜਾਂਦਾ। ਸੋ ਧਰਤੀ 'ਚ ਗਿੱਲ ਜ਼ਿਆਦਾ ਦੇਰ ਤੱਕ ਰਹਿੰਦੀ ਆ, ਜਿਹੜੀ ਕਿ ਫਸਲਾਂ ਲਈ ਬਹੁਤ ਲਾਹੇਵੰਦ ਸਿੱਧ ਹੁੰਦੀ ਆ। ਔਰ ਉਹਦੇ ਨਾਲ ਅਸੀਂ ਇਹ ਵੀ ਦੇਖਿਆ ਕਿ ਜਦੋਂ ਅਸੀਂ ਪਰਾਲੀ ਪਾਉਂਦੇ ਆ, ਸਿਰਫ ਗਿੱਲ ਹੀ ਨਹੀਂ ਰਹਿੰਦੀ, ਥੋੜਾ ਜਿਹਾ ਤਾਪਮਾਨ ਵੀ ਮੋਡਰੇਟ ਰਹਿੰਦਾ। ਸੋ ਉਹ ਥੋੜੀ ਬਹੁਤ ਜਿਹੜਾ ਤਪਸ਼ ਨੂੰ ਵੀ ਝੱਲਣ 'ਚ ਕ੍ਰੌਪ ਦੀ ਹੈਲਪ ਕਰਦੀ ਆ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਤਕਨੀਕਾਂ ਨੇ, ਵਿਧੀਆਂ ਨੇ, ਉਹ ਸਾਨੂੰ ਜ਼ਰੂਰ ਖੇਤੀਬਾੜੀ ਦੇ ਵਿੱਚ ਸਾਰਿਆਂ ਨੂੰ ਅਪਣਾਉਣੀਆਂ ਚਾਹੀਦੀਆਂ ਨੇ।
ਇਹ ਸਾਰਾ ਕੁਝ ਕਰਕੇ ਅਸੀਂ ਆਲਮੀ ਤਪਸ਼ ਨੂੰ ਘਟਾ ਸਕਦੇ ਹਾਂ। ਸੋ ਸਮਾਂ ਰਹਿੰਦੇ ਆਪਾਂ ਇਹਨਾਂ ਗੱਲਾਂ ਨੂੰ ਆਪਣੇ ਪੱਲੇ ਬੰਨੀਏ ਤੇ ਆਪਣੇ ਖੇਤਾਂ ਦੇ ਵਿੱਚ ਅਪਣਾਈਏ। ਸੋ ਡਾਕਟਰ ਪਵਨੀਤ ਕੌਰ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ। ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।